ਗਿਆਨੀ ਕੁਲਦੀਪ ਸਿੰਘ ਗੜਗੱਜ ਕਹਿੰਦੇ ਨੇ ਕਿ ਸਰਕਾਰਾਂ ਕੌਣ ਹੁੰਦੀਆਂ ਨੇ ਨਗਰ ਕੀਰਤਨ ਕੱਢਣ ਵਾਲੀਆਂ?
ਗੜਗੱਜ ਸਿੰਘ ਤੇ ਮੁੱਲ ਖਰੀਦੀ ਲਾਲਾ ਗੋਲਾ ਵਿਚਾਰਾ, ਉਹਨੂੰ ਇੰਨੀ ਸਮਝ ਨਹੀਂ।
ਜਥੇਦਾਰ ਦੀ ਨੌਕਰੀ ਹੁੰਦੀ ਹੈ ਇਹ,
ਨੌਕਰੀ ਹੋਰ ਕੀ ਹੈ,
ਕੌਮ ਦੀ ਸੇਵਾ ਨਹੀਂ ਹੈ Akal Takht.
ਸੇਵਾ ਤੁਸੀਂ ਵੀ ਕਰਨ ਦੇ। ਗੜਗੱਜ ਸਿੰਘ ਜਿਹੜਾ ਨਾ ਆਪਣੀ ਹਿਸਟਰੀ ਨੂੰ ਫੋਲੇ। ਹੁਣ ਤੱਕ ਇਸ ਪਰਿਵਾਰ ਨੇ ਸਾਡੀ ਕੌਮ ਨੂੰ ਕੀ ਦਿੱਤਾ? ਪ੍ਰਕਾਸ਼ ਸਿੰਘ ਬਾਦਲ ਸੀ ਜਿਹਨੇ ਇਹ ਜ਼ਿੱਦ ਕੀਤੀ ਕਿ ਮੈਂ ਹੀ ਮਨਾਉਣੀ ਹੈ, ਆਪ ਹੀ ਮਨਾਈ ਤੇ rss ਨੂੰ ਵੀ ਮਨਵਾਈ।
ਅੱਛਾ, ਐਦਾਂ ਦੇ
ਇਹਦੇ ਇਹਦੇ ਆਕਾ ਦੇ ਪਿਓ ਦੇ ਰਾਜ 'ਚ ਹੋਇਆ। ਕੱਲ ਨੂੰ ਇੱਥੇ ਚਿੱਟੀ ਪੱਗ ਵਾਲਾ ਵੀ ਆਉਣਾ, ਉਹਨੂੰ ਕਿੱਦਾਂ ਰੋਕਾਂਗੇ ਅਸੀਂ? ਅਜੇ ਕਿਹੜਾ ਉਪਦੇਸ਼ ਦੇ ਰਿਹਾ ਹੈ, ਕਿਹਨੂੰ ਦੇ ਰਿਹਾ ਹੈ?
ਬਾਦਲਾਂ ਦੀ ਨੌਕਰੀ ਕਰਦਾ ਪਿਆ ਆਪਾਂ ਆਪਾਂ ਕਹਿ ਲਈਏ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ, ਗਿਆਨੀ ਰਘਬੀਰ ਸਿੰਘ ਉਹਨਾਂ ਨੇ, ਉਹਨਾਂ ਨੇ ਵੀ ਉਹਨਾਂ ਦੀ ਨੌਕਰੀ ਕੀਤੀ।
ਹੋਰ ਹੈ ਕੀ ਆ, ਤੁਸੀਂ ਦੱਸ ਦਿਓ। ਮੈਂ ਦੱਸ,
ਅਸੀਂ ਤਾਂ ਉਹਨੂੰ ਧਾਰਮਿਕ ਰੁਤਬਾ ਬਹੁਤ ਉੱਚਾ ਦੇਖਦੇ ਹਾਂ ਸੀ ਉਹਨਾਂ ਦਾ।
ਤੁਸੀਂ ਦੇਖੀ ਜਾਓ।
ਮਤਲਬ ਕਿ ਸਿੱਖ ਕੌਮ ਇਸ ਤੇ ਉੱਠ ਕੇ ਇਤਰਾਜ਼ ਕਰੇ, ਇਹ ਕਹਿੰਦੇ ਹੋ ਤੁਸੀਂ ਇਹਨਾਂ ਤੇ?
ਤੁਹਾਡੀ ਕਿਹੜੀ ਗੱਲ ਹੈ?
ਆਵਾਜ਼ ਕਿਉਂ ਨਹੀਂ ਉੱਠ ਰਹੀ?
ਕਿੱਦਾਂ ਆਵਾਜ਼ ਉਠਾਈ ਦਿੱਤੀ? ਜਥੇਬੰਦੀਆਂ ਪਿੱਟ ਪਿੱਟ ਕੇ ਮਰ ਗਈਆਂ, ਤੁਹਾਨੂੰ ਦੱਸੀਆਂ ਨਹੀਂ ਤੇ ਅਸੀਂ ਕੀ ਕਰੀਏ?
ਨਵੀਂ ਭਰਤੀ ਮੁਹਿੰਮ ਚੱਲਦੀ ਪਈ ਹੈ, ਉਹ ਉਹਦੇ ਨਾਲ ਕੋਈ ਵੱਡਾ ਸੁਧਾਰ ਹੋਏਗਾ?
ਗੱਲ ਤੇ ਗੜਗੱਜ ਸਿੰਘ ਦੀ ਕਰੋ, ਉਹ ਕੀ ਕਹਿ ਰਿਹਾ ਅੱਜ ਸਾਡੀ ਕੌਮ ਨੂੰ, ਤੇ ਉਹ ਕਹਿਣ ਦਾ ਉਹਨੂੰ ਕੋਈ ਹੱਕ ਹੈ? ਜਿਨ੍ਹਾਂ ਨੇ ਖਾਲਸਾ ਕਾਲਜ ਤੇ ਕਬਜ਼ਾ ਕਰ ਲਿਆ ਯੂਨੀਵਰਸਿਟੀ ਬਣਾ ਕੇ, ਉਸ ਉਸ ਅਥਾਰਟੀ ਨੂੰ ਕਹੂਗਾ ਅੰਮ੍ਰਿਤਪਾਨ ਕਰਕੇ ਆਓ? ਉਸ ਹਰਸਿਮਰਤ ਦੇ ਬਾਪ ਕੋਲ ਜਿਹਨੂੰ ਕਹਿੰਦਾ ਤੂੰ ਮਾਝੇ ਦੀ ਤੇ ਮੈਂ ਵੀ ਮਾਝੇ ਦਾ।
ਆਪ ਜੀ ਵੀ ਇਸ ਅਹੁਦੇ ਤੇ ਰਹੇ ਹੋ, ਇਹ ਜ਼ਿੰਮੇਵਾਰੀ ਤੁਸੀਂ ਵੀ ਨਿਭਾਈ ਹੋਈ ਹੈ ਉੱਨੀ ਸੌ ਛਿਆਨਵੇਂ ਸਤਾਨਵੇਂ ਦੌਰ 'ਚ
ਅਸੀਂ ਜਿਹੜੀ ਜ਼ਿੰਮੇਵਾਰੀ ਨਿਭਾਈ ਨਾ, ਉਸੇ ਅੱਗ 'ਚ ਸਾਡੇ ਹੱਥ ਸੜੇ ਪਏ ਨੇ।
ਜੀ।
ਮੈਂ ਉਹ ਵੀ ਤੁਹਾਨੂੰ ਦੱਸ ਰਿਹਾ,
ਤੁਸੀਂ ਇਹ ਕਹਿੰਦੇ ਹੋ ਕਿ ਪੱਚੀ ਛੱਬੀ ਸਾਲ ਪਹਿਲਾਂ ਇਹ ਘਾਣ ਸ਼ੁਰੂ ਹੋ ਗਿਆ ਸੀ,
ਤੁਸੀਂ ਇਹਦਾ ਪਹਿਲਾਂ ਸਟੱਡੀ ਕਰਕੇ ਤੇ ਫਿਰ ਗੱਲ ਕਰੋ।
ਤਾਂ ਖੈਰ ਹੋਕਾ ਦੇ ਹੀ ਰਹੇ ਹੋ। ਇਹ ਮੁਕਤ ਕਰਨ ਦਾ ਇਹਨਾਂ ਚੀਜ਼ਾਂ ਤੋਂ ਜੋ ਇਹ
ਮੁਕਤ ਕਰਨ ਦਾ ਇੱਕੋ ਇੱਕ ਤਰੀਕਾ ਹੈ ਕਿ
ਗੜਗੱਜ ਉਹਨਾਂ ਦੀ ਨਿਯੁਕਤੀ ਦੇ ਸਵਾਲ ਉੱਠ ਰਹੇ ਨੇ, ਕਹੀ ਜਾਂਦਾ ਵੀ ਉਸ ਲਾਇਕ ਨਹੀਂ ਹੈਗੇ। ਉਹਨਾਂ
ਉਹ ਫਿਰ
ਸ਼ਹੀਦ ਪਰਿਵਾਰਾਂ ਚੋਂ ਕਹਿੰਦੇ ਬੜੀ ਘਾਲਣਾ ਘਾਲੀ ਹੈ ਉਹਨਾਂ ਨੇ।
ਹਾਂ ਬਹੁਤ ਘਾਲਣਾ ਘਰ ਲਈ ਆ, ਤੁਸੀਂ ਉਹਦਾ ਪ੍ਰਚਾਰ ਕਰਿਆ ਕਰੋ ਟੀਵੀ ਤੇ ਲਿਜਾ ਕੇ।
ਗੜਗੱਜ ਸਾਹਿਬ ਹੋਰ ਜਿਹੜੇ ਕਹਿੰਦੇ ਵੀ ਮੈਂ ਇਹੋ ਜਿਹੇ ਸਿੱਖਾਂ ਦੇ ਘਰ ਵੀ ਜਾ ਰਿਹਾ ਜਿਨ੍ਹਾਂ ਘਰੇ ਅੱਜ ਤੱਕ ਕੋਈ ਵੜਿਆ ਨਹੀਂ, ਪ੍ਰਸ਼ਾਦਾ ਪਾਣੀ ਛਕ ਰਹੇ ਨੇ।
ਇਹ ਜਥੇਦਾਰ ਦੀ ਪ੍ਰਾਪਤੀ ਹੈ ਕੋਈ ਨਹੀਂ?
ਉਹ ਕਹਿੰਦੇ ਅੱਜ ਤੱਕ ਕਿਸੇ ਨੇ ਨਹੀਂ ਕਰਿਆ ਏਦਾਂ।
ਉਹਨੂੰ ਕੌਮ ਨੂੰ ਦੱਸੋ ਤਾਂ ਕਿ ਉਹਦਾ ਕੋਈ ਦੁਕਾਨ ਤੇ ਆਵੇ ਉਹਦੀ ਸੌਦਾ ਲੈਣ।
ਨਹੀਂ ਤੇ ਨਹੀਂ, ਹੋਰ ਤਾਂ ਚਲੋ ਚੱਲ ਹੀ ਰਹੀ ਹੈ ਗੱਲਬਾਤ ਤਾਂ ਜੀ ਆਪਣੀ, ਤੇ ਫਿਰ ਕੀ ਬਣੇਗਾ ਅੱਗੇ?
ਹੋਰ ਹੋਰ ਕੋਈ ਗੱਲਬਾਤ? ਹਾਂ, ਇਹ ਸਾਰਾ ਕੁਝ ਠੀਕ ਬਣੂਗਾ। ਤੁਸੀਂ ਇਸ ਵਿਸ਼ੇ ਤੇ ਗੱਲ ਕਰੋ ਜਿਹੜੀ ਜਿਹੜੀ ਕਰਨ ਆਏ ਹੋ ਤੁਸੀਂ।
ਤੁਹਾਨੂੰ ਬਿਲਕੁਲ ਮਤਲਬ ਨਾਨ ਡਿਜ਼ਰਵਿੰਗ ਬੰਦੇ ਲੱਗਦੇ ਨੇ ਉਹ।
ਫਿਰ ਉਹੀ ਗੱਲ ਕਰੋ, ਔਕਾਤ ਹੋਵੇ ਉਹਦੀ ਗੱਲ ਕਰੋ। ਤੁਸੀਂ ਕੀ ਇਹ ਟਾਈਮ ਵੇਸਟ ਕਰ?
ਅੱਛਾ,
ਖਾਸੀਅਤ ਕੀ ਹੈ, ਵਜ੍ਹਾ?
ਪਹਿਲੀ ਗੱਲ ਤੇ ਸਾਰੀ ਜ਼ਿੰਦਗੀ ਨਿਕਲ ਗਈ ਇਹਦੇ ਪਿਓ ਦੀ, badal ਦੀ, ਉਹ ਗਿਆ ਹੀ ਨਹੀਂ ਪੰਜਾਬ ਕੇ। ਪੂਰਨ ਸਿੰਘ ਉਹ ਬਾਟਾ ਲੈ ਕੇ ਆਇਆ ਇਹਨੂੰ ਅੰਮ੍ਰਿਤਪਾਨ ਕਰਾਉਣ, ਉਹਦੀ ਹਿੰਮਤ ਨਹੀਂ ਪਈ ਇਹਨੂੰ ਕਹਿਣ ਦੀ ਤੇਰੀ ਧਰਮ ਪਤਨੀ ਕਿੱਥੇ। ਫਿਰ ਉਹਨੂੰ ਪੱਤਰਕਾਰਾਂ ਨੇ ਪੁੱਛਿਆ, ਤੁਹਾਡੇ ਵਰਗਿਆਂ ਨੇ, ਜੇ ਇਹਨੇ ਅੰਮ੍ਰਿਤਪਾਨ ਕੀਤਾ ਪ੍ਰਕਾਸ਼ ਸਿੰਘ badal ਦੇ ਪੁੱਤਰ ਨੇ, ਤੇ ਉਹਦੀ ਵਾਈਫ ਨੇ ਨਾਲ ਕੀਤਾ। ਮੀਰੀ ਪੀਰੀ ਅਕੈਡਮੀ ਬਣਾਈ ਇਹਨੇ badal ਨੇ,
ਇੱਕ ਕਿਸਮ ਦਾ ਕਾਰੋਬਾਰ ਕਹਿ ਲਓ ਤਾਂ ਤੁਸੀਂ
ਤੇ ਉਹਦੇ ਤੇ ਜਿਹੜਾ ਸੌ ਕਰੋੜ ਰੁਪਈਆ ਲੱਗਾ ਉਹ ਕਮੇਟੀ ਦਾ ਲੱਗਾ, ਕਿਉਂ ਲਵਾਇਆ?
ਵੀ ਪੰਜਾਬ ਦਾ ਪੈਸਾ ਹਰਿਆਣੇ 'ਚ,
ਪੰਜਾਬ ਦਾ ਪੈਸਾ ਹਰਿਆਣੇ 'ਚ ਜਾ ਰਿਹਾ। ਵੈਸਟ ਪਟੇਲ ਨਗਰ ਦੇ ਵਿੱਚ ਉਹ ਜਾਇਦਾਦ ਹੈ, ਪੈਂਤੀ ਕਰੋੜ ਦਾ ਪਲਾਟ ਹੈ, ਪੈਂਤੀ ਚਾਲੀ ਕਰੋੜ ਉੱਤੇ ਲਾਉਣਗੇ, ਚਾਲੀ ਪੰਜਾਹ ਕਰੋੜ ਵਿੱਚੋਂ ਖਾਣਗੇ। ਉੱਥੇ ਉਹ ਆਡਿਟ ਹੀ ਨਹੀਂ ਹੋਇਆ ਇੰਨਿਆਂ ਸਾਲਾਂ ਤੋਂ, ਸਰਕਾਰੀ ਅਫਸਰ ਨੂੰ ਉੱਥੇ ਵੜਨ ਹੀ ਨਹੀਂ ਦਿੱਤਾ badal ਦੇ ਰਾਜ 'ਚ ਜਦੋਂ ਤੱਕ ਕੋਈ ਕਮੇਟੀ ਰਹੀ ਹੈ। ਇਹ ਜਿਹੜੇ ਮੈਂ ਆਰੋਪ ਲਾ ਰਿਹਾ, ਮੈਂ ਕੈਮਰੇ ਤੇ ਲਾ ਰਿਹਾ। ਮਾਰਕੰਡਾ ਜੀਟੀ ਰੋਡ ਦੇ ਉੱਤੇ ਆ ਸਤਾਈ ਚੌਵੀ ਏਕੜ ਜ਼ਮੀਨ। ਸਾਡੀ ਕੌਮ ਨੂੰ ਸਿਉਂਕ ਲੱਗੀ ਹੋਈ ਹੈ badal ਪਰਿਵਾਰ। ਜਿਹੜੀ ਯੂਨੀਵਰਸਿਟੀ ਬਣੀ, badal ਦਾ ਮੁੰਡਾ ਹੀ ਮੈਂਬਰ ਬਣਿਆ, ਹਰਸਿਮਰਤ ਵੀ ਬਣੀ, ਉਹਦੇ ਦੋ ਭਰਾ ਬਣੇ, ਉਹਦਾ ਬਾਪ ਬਣਿਆ,
ਆਪਣਾ ਹੀ ਪਰਿਵਾਰ ਹੈ ਸਾਰਾ।
ਆਪਣਾ ਪਰਿਵਾਰ। ਉਹ ਹੱਲ ਹੋਵੇ, ਹੁਣ ਉੱਥੇ ਬੰਦੂਕਾਂ ਨਾਲ ਲੜਾਂਗੇ ਅਸੀਂ।
ਹਾਲ ਹੀ ਵਿੱਚ ਕੁਝ ਸਮਾਂ ਪਹਿਲਾਂ ਪੰਜਾਬ ਸਰਕਾਰ ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ ਕਿ ਤਖਤ ਸ੍ਰੀ ਦਰਬਾਰ ਸਾਹਿਬ ਦਾ ਸਥਾਪਨਾ ਦਿਵਸ ਅਤੇ ਨੌਵੀਂ ਪਾਤਸ਼ਾਹੀ ਦਾ ਸ਼ਹੀਦੀ ਦਿਹਾੜਾ ਸਾਰਾ ਪੰਜਾਬ ਜਾਂ ਸਾਰੀ ਦੁਨੀਆ ਦੀ ਸਿੱਖ ਕੌਮ ਕਿਵੇਂ ਮਿਲ ਕੇ ਮਨਾਵੇ, ਆਓ ਅਸੀਂ ਇਸ ਤੇ ਚਰਚਾ ਕਰੀਏ। ਦੂਜੇ ਪਾਸੇ Akal Takht ਦੇ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਕਹਿੰਦੇ ਨੇ ਕਿ ਸਰਕਾਰਾਂ ਕੌਣ ਹੁੰਦੀਆਂ ਨੇ ਨਗਰ ਕੀਰਤਨ ਕੱਢਣ ਵਾਲੀਆਂ। ਇਹ ਇੱਕ ਵਿਵਾਦ ਪੈਦਾ ਹੋ ਰਿਹਾ ਹੈ, ਇਸ ਵਿਸ਼ੇ ਤੇ ਚਰਚਾ ਕਰਾਂਗੇ। Akal Takht ਸਾਹਿਬ ਦੇ ਸਾਬਕਾ ਜਥੇਦਾਰ ਤੇ ਪੰਥਕ ਅਕਾਲੀ ਲਹਿਰ ਦੇ ਮੁਖੀ ਜਥੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਭਾਈ ਰਣਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਪਾਸੇ ਪੰਜਾਬ ਸਰਕਾਰ ਦਾ ਬਿਆਨ ਸਾਹਮਣੇ ਆਉਣਾ ਕਿ ਆਓ ਅਸੀਂ ਨੌਵੀਂ ਪਾਤਸ਼ਾਹੀ ਦੇ ਸ਼ਹੀਦੀ ਦਿਹਾੜੇ ਤੇ ਦਰਬਾਰ ਸਾਹਿਬ ਦੇ ਸਥਾਪਨਾ ਦਿਵਸ ਲਈ ਆਓ ਰਲ ਮਿਲ ਕੇ ਕਾਰਜ ਕਰੀਏ, ਦੂਜੇ ਪਾਸੇ ਗੜਗੱਜ ਸਾਹਿਬ ਦਾ ਕਹਿਣਾ ਵੀ ਸਰਕਾਰਾਂ ਕੌਣ ਨੇ ਨਗਰ ਕੀਰਤਨ ਕੱਢਣ ਵਾਲੀਆਂ। ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਦੇਖੋ ਜੀ, ਮੈਂ ਤੇ ਉੱਨੀ ਸੌ ਨੜਿਨਵੇਂ ਤੋਂ ਦੇਖ ਰਿਹਾ
ਜੀ।
ਇਹ ਗੜਗੱਜ ਸਿੰਘ ਤੇ ਮੁੱਲ ਖਰੀਦੀ ਲਾਲਾ ਗੋਲਾ ਵਿਚਾਰਾ, ਉਹਨੂੰ ਇੰਨੀ ਸਮਝ ਨਹੀਂ।
ਜੀ।
ਉਹਨੂੰ ਜੇ ਸਮਝ ਹੁੰਦੀ ਤੇ ਉਹ ਦੇਖਦਾ ਕਿ ਜਿਨ੍ਹਾਂ ਨੇ ਅੱਜ ਉਹਨੂੰ ਨੌਕਰੀ ਦਿੱਤੀ ਆ, ਉਹਨਾਂ ਦੇ ਕੰਡੇ ਬੀਜੇ ਹੋਏ ਜਿਹੜੇ ਉੱਗ ਰਹੇ।
ਜਥੇਦਾਰ ਦੀ ਨੌਕਰੀ ਹੁੰਦੀ ਹੈ ਇਹ,
ਨੌਕਰੀ ਹੋਰ ਕੀ ਹੈ,
ਪੰਥ ਦੀ ਕੌਮ ਦੀ
ਹੋਰ ਇਹ ਬਾਦਸ਼ਾਹ ਬਣ ਗਿਆ।
ਕੌਮ ਦੀ ਸੇਵਾ ਨਹੀਂ ਹੈ Akal Takht.
ਸੇਵਾ ਤੁਸੀਂ ਵੀ ਕਰਨ ਡਏ।
ਇਹ ਗੜਗੱਜ ਸਿੰਘ ਜਿਹੜਾ ਨਾ ਆਪਣੀ ਹਿਸਟਰੀ ਨੂੰ ਫੋਲੇ, ਇਹ ਜਿਹੜੇ ਜਿਹੜਾ ਜਿਨ੍ਹਾਂ ਦੀ ਨੌਕਰੀ ਕਰਨ ਉਹਨਾਂ ਦੇ ਵੱਡਿਆਂ ਵਡੇਰਿਆਂ ਦੀ ਹਿਸਟਰੀ ਨੂੰ ਫੋਲੇ।
ਜੀ
ਉੱਨੀ ਸੌ ਨੜਿਨਵੇਂ ਤੱਕ ਹੁਣ ਤੱਕ ਇਸ ਪਰਿਵਾਰ ਨੇ ਸਾਡੀ ਕੌਮ ਨੂੰ ਕੀ ਦਿੱਤਾ? ਇਹ ਜਿਹੜੇ ਕੰਡੇ ਬੀਜੇ ਨੇ, ਅੱਜ ਜਿਹੜੀ ਸਰਕਾਰਾਂ ਮਨਾ ਰਹੀਆਂ ਨੇ, ਇਹਦੀ ਪਿਰਤ ਕਿਹਨੇ ਪਾਈ? ਉੱਨੀ ਸੌ ਨੜਿਨਵੇਂ ਦੇ ਵਿੱਚ ਪ੍ਰਕਾਸ਼ ਸਿੰਘ badal ਸੀ ਜਿਹਨੇ ਇਹ ਜਿੱਦ ਕੀਤੀ ਕਿ ਮੈਂ ਹੀ ਮਨਾਉਣੀ ਹੈ ਤਿੰਨ ਸੌ ਸਾਲਾ ਸ਼ਤਾਬਦੀ।
ਜੀ।
ਨਾ ਉਹਨੇ Akal Takht ਦਾ ਰੁਤਬਾ ਰਹਿਣ ਦਿੱਤਾ, ਨਾ ਪ੍ਰਬੰਧਕ ਕਮੇਟੀ ਦਾ ਰਹਿਣ ਦਿੱਤਾ, ਆਪਣੀ ਜਿੱਦ ਪੁਕਾਈ, ਆਪ ਹੀ ਮਨਾਈ ਤੇ rss ਨੂੰ ਵੀ ਮਨਵਾਈ। rss ਨੇ ਵੀ ਮਨਾਈ ਹੈ ਤਿੰਨ ਸੌ ਸਾਲਾ ਸ਼ਤਾਬਦੀ। ਉਹਨਾਂ ਨੇ ਬਕਾਇਦਾ ਆਪਣੇ ਸੋਮੀਨਾਰ ਕੱਢੇ, ਜਿਨ੍ਹਾਂ ਸੋਮੀਨਾਰਾਂ ਤੇ ਬੜੀਆਂ ਮੈਂ ਸਮਝਦਾ ਨਿੰਦਣਯੋਗ ਸਾਡੇ ਲਈ ਜਿਹੜੀਆਂ ਪ੍ਰੇਰਨਾਦਾਇਕ ਸਾਖੀਆਂ ਆਈਆਂ, ਜਿਨ੍ਹਾਂ ਸੋਵੀਨਾਰਾਂ ਤੇ ਭਾਈ ਮਤੀ ਦਾਸ ਜੀ ਨੂੰ ਤਿਲਕ ਲਗਾਇਆ ਤੇ ਦਾੜ੍ਹੀ ਕੱਟੀ ਤੇ ਗਲ 'ਚ ਮਾਲਾ ਪਾ ਕੇ ਪਿੱਛੇ ਚੱਕਰ ਬਣਾ ਕੇ ਸਤਿਗੁਰੂ ਮਤੀ ਦਾਸ ਸ਼ਰਮਾ ਲਿਖਿਆ ਹੋਇਆ।
ਜੀ। ਅੱਛਾ, ਐਦਾਂ ਦੇ
ਇਹਦੇ ਇਹਦੇ ਆਕਾ ਦੇ ਪਿਓ ਦੇ ਰਾਜ 'ਚ ਹੋਇਆ।
ਐਦਾਂ ਦਾ ਮਤਲਬ ਸਾਹਿਤ ਕਹਿ ਲਓ ਛਾਪਿਆ ਗਿਆ ਉਸ ਟਾਈਮ।
ਹਾਂ, ਉਹ ਉਹ ਹੋ ਸਕਦਾ ਸੀ।
ਅੱਛਾ ਜੀ।
ਉਦੋਂ ਉਦੋਂ ਬੜੇ ਬੜਾ ਚੰਗੀ ਤਰ੍ਹਾਂ ਇਹਨੂੰ ਸਮਝਾਇਆ ਕਿ ਸਰਦਾਰ ਸਾਹਿਬ ਤੁਹਾਡੀ ਅੱਜ ਨੀਲੀ ਪੱਗ ਆ, ਤੁਸੀਂ ਸਰਕਾਰ ਦੇ ਸੀਐਮ ਹੋ, ਕੱਲ ਨੂੰ ਇੱਥੇ ਚਿੱਟੀ ਪੱਗ ਵਾਲਾ ਵੀ ਹੋਣਾ, ਉਹਨੂੰ ਕਿੱਦਾਂ ਰੋਕਾਂਗੇ ਅਸੀਂ?
ਜੀ।
ਪਰ ਉਸ ਬੰਦੇ ਦਾ ਦਿਮਾਗ ਖਰਾਬ ਇਹੋ ਜਿਹਾ ਹੋਇਆ ਨਾ ਉਹਨੇ Akal Takht ਦੀ ਪਰਵਾਹ ਕੀਤੀ, ਨਾ ਪ੍ਰਬੰਧਕ ਕਮੇਟੀ ਦੀ ਕੀਤੀ, ਨਾ ਸਾਡੀਆਂ ਰਵਾਇਤਾਂ ਦੀ ਕੀਤੀ। ਅੱਜ ਇਹ ਕਿਹੜਾ ਉਪਦੇਸ਼ ਦੇ ਰਿਹਾ ਹੈ, ਕਿਹਨੂੰ ਦੇ ਰਿਹਾ ਹੈ? ਇਹ ਕੰਡੇ ਚੁਗੇ ਆਪਣੇ ਵੱਡਿਆਂ ਦੇ ਬੀਜੇ ਹੋਏ। ਇਹ ਆਪਣੀ ਜਿਹੜੀ ਮਰਿਆਦਾ ਜਾਂ ਸਿਧਾਂਤ ਹੈ ਉਹ ਪੰਥ ਦੇ ਨੇ, ਪ੍ਰਕਾਸ਼ ਸਿੰਘ badal ਜਾਂ ਉਹਦੇ ਪਰਿਵਾਰ ਦੇ ਨਹੀਂ। ਇਹ ਗੜਗੱਜ ਸਿੰਘ ਨੂੰ ਸਮਝ ਲੈਣਾ ਚਾਹੀਦਾ।
ਆਪ ਜੀ ਸਿੱਧੇ ਸ਼ਬਦਾਂ 'ਚ ਕਹਿ ਰਹੇ ਹੋ ਵੀ ਉਹ ਨੌਕਰੀ ਕਰਦਾ ਪਿਆ ਜਾਂ ਬਾਦਲਾਂ ਦੀ ਨੌਕਰੀ ਕਰਦਾ ਪਿਆ, ਆਪਾਂ ਆਪਾਂ ਕਹਿ ਲਈਏ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ, ਗਿਆਨੀ ਰਘਬੀਰ ਸਿੰਘ ਉਹਨਾਂ ਨੇ, ਉਹਨਾਂ ਨੇ ਵੀ ਉਹਨਾਂ ਦੀ ਨੌਕਰੀ ਕੀਤੀ।
ਨੌਕਰੀ ਕਰਦਾ, ਹੋਰ ਕੀ ਕਰਦਾ ਇਸ? ਨੌਕਰੀ ਕਰਦੇ ਤਾਂ ਹੀ ਤੇ ਉਹ ਗੱਡੀਆਂ ਲੈਂਦੇ ਆ ਤੇ ਤਨਖਾਹਾਂ ਲੈਂਦੇ ਆ, ਪੇ ਲੈਂਦੇ ਆ ਆਪਣੀ ਸਾਈਨ ਕਰਕੇ। ਨੌਕਰੀ ਨਹੀਂ ਤੇ ਹੋਰ ਕੀ ਹੈ? ਹੋਰ ਹੈ ਕੀ ਆ? ਤੁਸੀਂ ਦੱਸ ਦਿਓ। ਜੇ ਨੌਕਰੀ ਨਹੀਂ ਤੇ ਤੁਸੀਂ ਦੱਸ ਦਿਓ ਕੀ ਆ।
ਬੰਦਾ ਜਿਹੜਾ ਜਿਹੜਾ ਉਸ ਅਹੁਦੇ ਤੇ ਆ ਕੇ ਬਹਿ ਜੇ Akal Takht ਦੇ ਜਥੇ ਤੇ,
ਮੈਂ ਕਹਿੰਦਾ ਬੈਠੇ ਨੇ ਜਿਹੜੇ, ਉਹਨਾਂ ਬਾਰੇ ਤੁਸੀਂ ਦੱਸ ਦਿਓ ਕੀ ਆ ਉਹ।
ਮੈਂ ਕਹਿੰਦਾ ਜੀ ਉਸ ਨੂੰ ਆਮ ਬੰਦਾ ਜਿਹੜਾ ਸਾਡੇ ਵਰਗਾ ਬੰਦਾ ਜਾਂ ਮੈਂ ਇਹ ਦੱਸ ਰਿਹਾ ਜਥੇਦਾਰ ਸਾਹਿਬ, ਅਸੀਂ ਤਾਂ ਉਹਨੂੰ ਧਾਰਮਿਕ ਰੁਤਬਾ ਬਹੁਤ ਉੱਚਾ ਦੇਖਦੇ ਹਾਂ ਅਸੀਂ ਉਹਨਾਂ ਦਾ,
ਫਿਰ ਫਿਰ ਉਹੀ ਗੱਲ, ਮੈਂ ਫਿਰ ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਦੇਖੀ ਜਾਓ,
ਸਾਡੇ ਮਨ 'ਚ ਤਾਂ ਬਹੁਤ ਸ਼ਰਧਾ ਹੀ ਲੱਗ ਗਿਆ ਉਹਨਾਂ ਲਈ।
ਤੁਸੀਂ ਦੇਖੀ ਜਾਓ, ਤੁਹਾਡੇ ਦੇਖਣ ਕਰਕੇ, ਤੁਹਾਡੀ ਸ਼ਰਧਾ ਕਰਕੇ ਤੇ ਪਾਪ ਹੋ ਰਿਹਾ।
ਤੁਸੀਂ ਤੇ ਸਰ ਰੋੜ ਸਿੰਘ ਨੂੰ ਵੀ ਜਥੇਦਾਰ ਮੰਨੋਗੇ, ਤੁਸੀਂ ਤੇ ਮੱਸੇ ਰੰਗੜ ਨੂੰ ਵੀ ਗੁਰੂ ਰਾਮਦਾਸ ਦੀ ਥਾਂ ਮੰਨ ਲਓਗੇ।
ਮਤਲਬ ਕਿ ਸਿੱਖ ਕੌਮ ਇਸ ਤੇ ਉੱਠ ਕੇ ਇਤਰਾਜ਼ ਕਰੇ, ਇਹ ਕਹਿੰਦੇ ਹੋ ਤੁਸੀਂ ਇਹਨਾਂ ਤੇ?
ਤੁਹਾਡੀ ਕਿਹੜੀ ਗੱਲ ਹੈ? ਹੱਦ ਹੋ ਗਈ ਜੀ।
ਹੂੰ
ਨਾ ਕਰੇ, ਨਾ ਕਰੇ, ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਠੀਕ ਸਮਝਦੇ ਚਲਾਈ ਜਾਓ, ਪਰ ਮੈਂ ਤੁਹਾਨੂੰ ਗੱਲ ਦੱਸ ਦਿੱਤੀ, ਅੱਗੇ ਚਲੋ।
ਜੀ। ਸੋ ਸਵਾਲ ਇਹੀ ਹੈ ਕਿ ਫਿਰ ਮਤਲਬ ਹੁਣ ਹੁਣ ਕਿੱਥੇ ਆਪਣਾ ਕੌਮ ਪੰਥ, ਹੁਣ ਕਿੱਥੇ, ਹੁਣ ਕਿਉਂ ਨਹੀਂ ਇਹਨਾਂ ਨੂੰ ਹਟਾਉਣ ਦੀ ਫਿਰ ਕਰਦੇ ਪਏ, ਆਵਾਜ਼ ਕਿਉਂ ਨਹੀਂ ਉੱਠ ਰਹੀ?
ਕਿੱਦਾਂ ਆਵਾਜ਼ ਉਠਾਈ ਜਾਂਦੀ? ਆਵਾਜ਼ ਕਿੱਦਾਂ ਉਠਾਈ ਜਾਂਦੀ?
ਤੁਸੀਂ ਲੱਗੇ ਹੋਏ ਹੋ, ਤੁਸੀਂ ਢੰਡੋਰਾ ਪਿੱਟ ਰਹੇ ਹੋ, ਪੰਥਕ ਅਕਾਲੀ ਲਹਿਰ ਲੱਗੀ ਹੋਈ ਹੈ, ਬਾਕੀ ਸਾਡੀਆਂ ਜਥੇਬੰਦੀਆਂ ਹੋਰ ਕਿੱਥੇ ਨੇ ਉਹ?
ਹਾਂ, ਹੋਰ ਹੋਰ ਕਿੱਦਾਂ, ਹੋਰ ਕਿੱਦਾਂ? ਹੱਦ ਹੋ ਗਈ ਜੀ, ਜਥੇਬੰਦੀਆਂ ਪਿੱਟ ਪਿੱਟ ਕੇ ਮਰ ਗਈਆਂ, ਤੁਹਾਨੂੰ ਦੱਸੀਆਂ ਨਹੀਂ ਤੇ ਅਸੀਂ ਕੀ ਕਰੀਏ, ਅਸੀਂ ਕੀ ਕਰ ਸਕਦੇ ਹਾਂ? ਇਹ ਰੋ ਮਕਾਨ ਲਾਓ ਸੈਂਟਰ ਸਰਕਾਰ ਦੀ, ਜਿਹੜੇ ਇਲੈਕਸ਼ਨ ਨਹੀਂ ਕਰਾਉਣ ਲਈ, ਜਿਨ੍ਹਾਂ ਨੇ ਧੱਕੇ ਨਾਲ ਕਬਜ਼ਾ ਕਰਵਾਇਆ ਹੈ badal ਦਾ।
ਅੱਜ ਦੀ ਡੇਟ 'ਚ ਭਾਵੇਂ ਚਲੋ ਪਾਰਟੀ ਦੀ ਆਪਾਂ ਗੱਲ ਕਰੀਏ, ਹਾਸ਼ੀਏ ਤੇ ਬੈਠਾ ਸ਼੍ਰੋਮਣੀ Akali Dal, ਨਵੀਂ ਭਰਤੀ ਮੁਹਿੰਮ ਚੱਲਦੀ ਪਈ ਹੈ, ਉਹ ਉਹਦੇ ਨਾਲ ਕੋਈ ਵੱਡਾ ਸੁਧਾਰ ਹੋਏਗਾ?
ਉਹ ਬਾਅਦ ਦੀਆਂ ਗੱਲਾਂ, ਪਹਿਲਾਂ ਇਸ ਵਿਸ਼ੇ ਤੇ ਗੱਲ ਕਰ ਲਓ ਜੀ।
ਚਲੋ ਇਸੇ ਵਿਸ਼ੇ ਤੇ ਅਸੀਂ ਕਰ ਰਹੇ ਸੀਗੇ ਬਈ ਪੁਰਾਣਾ ਜੋ ਆਪਾਂ ਸੁਣਦਾ ਆ ਰਹੇ ਹਾਂ, ਕਹਿੰਦੇ ਜੀ ਪਹਿਲਾਂ ਇਹ ਥੜਾ ਸਾਹਿਬ ਹੁੰਦਾ ਸੀ, ਫਿਰ ਬੁੰਗਾ ਸਾਹਿਬ ਹੁੰਦਾ ਸੀ, ਫਿਰ Akal Takht ਬਣਿਆ। ਸਮੇਂ-ਸਮੇਂ ਤੇ ਜਿਹੜੇ ਨਾਮ ਤੇ ਬਦਲਾਅ ਹੋਏ ਸੀ, ਇਹ ਕਿੱਦਾਂ ਆਏ?
ਸਰਦਾਰ ਸਾਹਿਬ, ਜੋ ਕੁਛ ਵੀ ਹੈਗਾ ਉਹ ਸਾਡੀ ਹਿਸਟਰੀ 'ਚ ਆ ਤੇ ਸਾਡੀ ਸੰਗਤ ਦੇ ਰੂਬਰੂ ਆ, ਉਹਦੇ ਵਿੱਚ ਨਵੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ।
ਜੀ ਜੀ ਹੂੰ
ਗੱਲ ਤੇ ਗੜਗੱਜ ਸਿੰਘ ਦੀ ਕਰੋ, ਜੋ ਕੀ ਕਹਿ ਰਿਹਾ ਅੱਜ ਸਾਡੀ ਕੌਮ ਨੂੰ, ਤੇ ਉਹ ਕਹਿਣ ਦਾ ਉਹਨੂੰ ਕੋਈ ਹੱਕ ਹੈ? ਉਹ ਉਹ ਜਿਹੜਾ ਉਪਦੇਸ਼ ਦੇ ਰਿਹਾ, ਕਦੀ ਕਿਸੇ ਨੂੰ ਚਿੱਠੀ ਪਾ ਰਿਹਾ ਕਿ ਤੁਸੀਂ ਅੰਮ੍ਰਿਤਧਾਰੀ ਨਹੀਂ, ਤੁਸੀਂ ਫਲਾਣੇ ਨਹੀਂ, ਢੀਂਗੜੇ ਨਹੀਂ, ਇਹ ਇਹ ਨੇ ਨਵੀਂ ਦੁਕਾਨ ਖੋਲੀ ਆ ਕੋਈ ਜਿਹੜਾ ਲੱਗ ਪਿਆ?
ਹੂੰ ਚੀਫ ਚੀਫ ਖਾਲਸਾ ਦੀਵਾਨ ਨੂੰ ਜਿਹੜਾ ਉਹਨਾਂ ਨੇ ਕਿਹਾ ਵੀ ਇੱਕ ਮਹੀਨੇ ਛੱਕ ਕੇ ਆਓ ਅੰਮ੍ਰਿਤ।
ਹਾਂ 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 ਇਹ ਇਹ ਜਿਨ੍ਹਾਂ ਨੇ ਖਾਲਸਾ ਕਾਲਜ ਤੇ ਕਬਜ਼ਾ ਕਰ ਲਿਆ ਯੂਨੀਵਰਸਿਟੀ ਬਣਾ ਕੇ, ਉਸ ਉਸ ਅਥਾਰਟੀ ਨੂੰ ਕਹੂਗਾ ਅੰਮ੍ਰਿਤਪਾਨ ਕਰਕੇ ਆਓ, ਦਾੜੀਆਂ ਕਾਲੀਆਂ ਕਰਨੀਆਂ ਬੰਦ ਕਰੋ, ਤੁਸੀਂ ਕੌਮ ਦੀ ਪ੍ਰਾਪਰਟੀ ਕਿਉਂ ਖੋਲੀ ਆ? ਉੱਥੇ ਦੀਆਂ ਅੱਖਾਂ ਬੰਦ ਨੇ, ਕਾਲਾ ਚਸ਼ਮਾ ਲਾਇਆ ਜਾਂ ਮੱਤ ਮਾਰੀ ਗਈ ਆ, ਕਿਉਂ ਨਹੀਂ ਬੋਲਦਾ ਹੈ? ਕਿਉਂਕਿ ਉਹ ਮਜੀਠੀਆ ਪਰਿਵਾਰ ਦੇ ਕਬਜ਼ੇ 'ਚ, ਉਹ badal ਦੇ ਸਹੁਰਿਆਂ ਕੋਲ ਹੈ, ਉਸ ਹਰਸਿਮਰਤ ਦੇ ਬਾਪ ਕੋਲ ਹੈ, ਜਿਹਨੂੰ ਕਹਿੰਦਾ ਤੂੰ ਮਾਝੇ ਦੀ ਤੇ ਮੈਂ ਵੀ ਮਾਝੇ ਦਾ। ਉਹ ਜਿਹੜੀ ਮਾਝੇ ਦੀ ਭੈਣ ਆ, ਉਹਨੂੰ ਅੰਮ੍ਰਿਤ ਛਕਾ ਲਿਆ ਨੇ। ਅੱਜ ਜਿਹੜੀਆਂ ਜਿੰਨੀਆਂ ਵੀ ਸੰਸਥਾਵਾਂ ਨੇ ਇਸ ਪਰਿਵਾਰ ਕੋਲ ਨੇ, ਤੇ ਕਿਹਨੂੰ ਅੰਮ੍ਰਿਤਪਾਨ ਕਰਨ ਦੀ ਉਸ ਹਦਾਇਤ ਦੇ ਰਿਹਾ?
ਕੀ ਸਮਝਦੇ ਤੁਸੀਂ, ਇਹ ਆਪ ਜੀ ਵੀ ਇਸ ਅਹੁਦੇ ਤੇ ਰਹੇ ਹੋ, ਇਹ ਜ਼ਿੰਮੇਵਾਰੀ ਤੁਸੀਂ ਵੀ ਨਿਭਾਈ ਹੋਈ ਹੈ ਉੱਨੀ ਸੌ ਛਿਆਨਵੇਂ ਸਤਾਨਵੇਂ ਦੌਰ 'ਚ ਕੋਈ?
ਅਸੀਂ ਅਸੀਂ ਜਿਹੜੀ ਜ਼ਿੰਮੇਵਾਰੀ ਨਿਭਾਈ ਨਾ, ਉਸੇ ਅੱਗ 'ਚ ਸਾਡੇ ਹੱਥ ਸੜੇ ਪਏ ਨੇ।
ਜੀ
ਮੈਂ ਉਹ ਵੀ ਤੁਹਾਨੂੰ ਦੱਸ ਰਿਹਾ ਕਿ ਨੜਿਨਵੇਂ ਦੇ ਵਿੱਚ ਪ੍ਰਕਾਸ਼ ਸਿੰਘ badal ਸੀ ਜਿਹੜਾ ਕਹਿੰਦਾ ਨਾ ਮੈਂ ਮਨਾਉਂਗਾ, ਐਜ ਸੀਐਮ ਮਨਾਉਂਗਾ।
ਹੂੰ
ਉਹਨੇ ਮਨਾਈ, ਨਾਲ ਉਹਨੇ ਭਾਈਵਾਲੀ ਪਾਲੀ ਉਹ rss ਦੇ, ਉਹਨਾਂ ਨੇ ਵੀ ਮਨਾਈ। ਰੋਕਿਆ ਕਿਸੇ ਨੇ?
ਤੁਸੀਂ ਇਹ ਕਹਿੰਦੇ ਹੋ ਕਿ ਪੱਚੀ ਛੱਬੀ ਸਾਲ ਪਹਿਲਾਂ ਇਹ ਘਾਣ ਸ਼ੁਰੂ ਹੋ ਗਿਆ ਸੀ।
ਸ਼ੁਰੂ ਹੋ ਗਿਆ। ਨਹੀਂ, ਮੈਂ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ?
ਹੂੰ ਹੂੰ
ਤੁਸੀਂ ਇਹਦਾ ਪਹਿਲਾਂ ਸਟੱਡੀ ਕਰਕੇ ਤੇ ਫਿਰ ਗੱਲ ਕਰੋ।
ਨਹੀਂ ਨਹੀਂ ਸਟੱਡੀ ਤਾਂ ਜਿਹੜੀ ਮੇਰੀ ਹੈ ਮੈਂ ਕਰ ਰਿਹਾ ਜੀ ਉਸੇ।
ਪਰ ਪ੍ਰਤੱਖ ਨੂੰ ਕੀ ਪ੍ਰਮਾਣ ਦੀ ਲੋੜ ਹੈ? ਜੋ ਕੁਝ ਹੋ ਚੁੱਕਾ ਹੈ ਤੁਹਾਡੇ ਸਾਹਮਣੇ ਨਜ਼ਰਾਂ 'ਚ ਹੋ ਚੁੱਕਾ। ਉਹੀ badal ਫਿਰ ਕਹਿੰਦਾ ਨਹੀਂ ਤੁਸੀਂ ਨਹੀਂ ਮਨਾ ਸਕਦੇ ਕੈਪਟਨ ਅਮਰਿੰਦਰ ਸਿੰਘ ਨੂੰ। ਇਹ badal ਦੇ ਬਾਪ ਦੀ ਮਰਿਆਦਾ, ਉਹਦੇ ਪਰਿਵਾਰ ਦੀ ਮਰਿਆਦਾ ਹੈ। ਜੇ ਕੌਮ ਦੀਆਂ, ਸਾਡੀ ਸਿੱਖ ਕੌਮ ਦੇ ਸਿਧਾਂਤ ਨੇ, ਕੌਮ ਦੀਆਂ ਰਵਾਇਤਾਂ ਨੇ, ਤੇ ਉਹਨਾਂ 'ਚ ਖਰਾ ਉਤਰਿਆ। ਇਹ ਸਰਕਾਰੀ ਸਿਸਟਮ ਨਾਲ ਕਬਜ਼ੇ ਕਰਕੇ ਗੁਰੂ ਘਰ ਨਹੀਂ ਚੱਲਣੇ।
ਕੀ ਸਮਝਦੇ ਹੋ ਫਿਰ? ਤੁਸੀਂ ਤਾਂ ਖੈਰ ਹੋਕਾ ਦੇ ਹੀ ਰਹੇ ਹੋ ਇਹ ਮੁਕਤ ਕਰਨ ਦਾ ਇਹਨਾਂ ਚੀਜ਼ਾਂ ਤੋਂ ਜੋ ਇਹ
ਮੁਕਤ ਕਰਨ ਦਾ ਇੱਕੋ ਇੱਕ ਤਰੀਕਾ ਹੈ ਕਿ ਜਿਹੜੀ ਸੈਂਟਰ ਸਰਕਾਰ ਉਹ ਅਕਲ ਕਰੇ, ਸਿੱਖ ਕੌਮ ਨੂੰ ਉਹਦਾ ਬਣਦਾ ਜਮਹੂਰੀਅਤ ਬਹਾਲ ਕਰਨ ਦਾ ਹੱਕ ਦੇਵੇ, ਇਲੈਕਸ਼ਨ ਹੋਣ।
ਹੂੰ
ਪੰਜਾਬ ਸਰਕਾਰ ਵੀ ਆਪਣਾ ਅਸਰ ਦਿਖਾਵੇ, ਆਪਣੀ ਤਾਕਤ ਦਿਖਾਵੇ ਤੇ ਪੁੱਛੇ ਸੈਂਟਰ ਸਰਕਾਰ ਨੂੰ ਕਿ ਜੇ ਹਰਿਆਣਾ ਸਰਕਾਰ ਕਰਵਾ ਸਕਦੀ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ, ਸਾਨੂੰ ਕਿਉਂ ਨਹੀਂ ਇਜਾਜ਼ਤ? ਇਹ ਅਸੀਂ ਕਿਉਂ ਨਹੀਂ ਕਰਾ ਸਕਦੇ? ਪੰਜਾਬ ਸਰਕਾਰ ਨੂੰ ਵੀ ਇਹ ਚਾਹੀਦਾ ਕਿ ਉਹ ਉਹ ਸਾਡੀ ਕੌਮ ਲਈ, ਪੰਜਾਬ ਲਈ ਕੁਝ ਕਰੇ।
ਹਾਲਾਂਕਿ ਗੜਗੱਜ ਉਹਨਾਂ ਦੀ ਨਿਯੁਕਤੀ ਦੇ ਸਵਾਲ ਉੱਠ ਰਹੇ ਨੇ, ਕਹੀ ਜਾਂਦਾ ਵੀ ਉਸ ਲਾਇਕ ਨਹੀਂ ਹੈਗੇ ਉਹਨਾਂ।
ਉਹ ਫਿਰ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ, ਤੁਸੀਂ ਤੁਸੀਂ ਵੀਹ ਸਵਾਲ ਕੀਤਾ ਤੇ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਨੌਕਰ ਆ ਉਹ, ਗੁਲਾਮ ਆ।
ਮੈਂ ਮੈਂ ਇਹ ਕਹਿਣਾ ਚਾਹ ਰਿਹਾ ਤੁਹਾਡੀ ਨਜ਼ਰਾਂ ਦੇ ਵਿੱਚ ਤੁਹਾਡੀ ਨਜ਼ਰ ਤੁਹਾਡੀ ਨਜ਼ਰਾਂ ਦੇ ਵਿੱਚ ਕੀ ਪੈਮਾਨਾ ਕੀ ਹੋਣਾ ਚਾਹੀਦਾ ਜੇ ਹੁਣ ਕਿਸੇ
ਹਾਂ, ਉਹ ਪੈਮਾਨੇ ਭਾਈ ਸਾਹਿਬ ਸਿੱਖ ਪੰਥ ਨੂੰ ਸਾਰੀਆਂ ਗੱਲਾਂ ਦਾ ਪਤਾ, ਬੱਚੇ ਬੱਚੇ ਨੂੰ ਪਤਾ।
ਹੂੰ
ਜੇ ਪੈਮਾਨੇ ਦਾ ਨਾ ਪਤਾ ਹੁੰਦਾ ਤੇ ਇਸ ਬੰਦੇ ਨੂੰ ਕੋਈ ਮੂੰਹ ਕੌਣ ਲਾਉਂਦਾ?
ਸ਼ਹੀਦ ਸ਼ਹੀਦ ਪਰਿਵਾਰਾਂ ਚੋਂ ਕਹਿੰਦੇ ਬੜੀ ਘਾਲਣਾ ਘਾਲੀ ਆ ਉਹਨਾਂ ਨੇ,
ਹਾਂ, ਬਹੁਤ ਘਾਲਣਾ ਘਾਲੀ ਆ। ਤੁਸੀਂ ਉਹਦਾ ਪ੍ਰਚਾਰ ਕਰਿਆ ਕਰੋ, ਟੀਵੀ ਤੇ ਲਿਜਾ ਕੇ ਉਹਨੂੰ ਮੱਥਾ ਟੇਕਦਾ ਦਿਖਾਇਆ ਕਰੋ। ਇਹ ਘਾਲਣਾ ਹੋਰ ਨਹੀਂ ਕੋਈ ਘਾਲ ਸਕਿਆ ਤੇ ਇਹਦੇ ਤੋਂ ਬਿਨਾਂ ਘਾਲ ਵੀ ਕੋਈ ਨਹੀਂ ਸਕਦਾ। ਤੇ ਚਲੋ ਜੇ ਉਹਨੂੰ ਕੋਈ ਉਸ ਨੂੰ ਉਸ ਗੱਲ ਤੋਂ ਕੌਮ ਨੂੰ ਫਾਇਦਾ ਹੁੰਦਾ ਹੋਊ ਤੇ ਅਸੀਂ ਧੰਨਵਾਦ ਕਰਾਂਗੇ ਇਹਦਾ।
ਜਾ ਰਹੇ ਨੇ ਦੂਰ ਦੂਰ ਗੜਗੱਜ ਸਾਹਿਬ। ਹੋਰ ਜਿਹੜੇ ਕਹਿੰਦੇ ਵੀ ਮੈਂ ਇਹੋ ਜਿਹੇ ਸਿੱਖਾਂ ਦੇ ਘਰ ਵੀ ਜਾ ਰਿਹਾ ਜਿਨ੍ਹਾਂ ਘਰੇ ਅੱਜ ਤੱਕ ਕੋਈ ਵੜਿਆ ਨਹੀਂ, ਪ੍ਰਸ਼ਾਦਾ ਪਾਣੀ ਛਕ ਰਹੇ ਨੇ।
ਹਾਂ, ਕਿੱਥੇ
Akal Takht ਦੇ ਜਥੇਦਾਰ ਤੇ ਇਹ ਕਾਰਜ
ਇਹ ਇਹ ਹੁਣ ਪ੍ਰਾਪਤੀ ਹੈ ਕੋਈ? ਇਹ ਜਥੇਦਾਰ ਦੀ ਪ੍ਰਾਪਤੀ ਹੈ ਕੋਈ?
ਉਹ ਕਹਿੰਦੇ ਅੱਜ ਤੱਕ ਕਿਸੇ ਨੇ ਨਹੀਂ ਕਰਿਆ ਏਦਾਂ,
ਨਹੀਂ, ਜੇ ਨਹੀਂ ਕੋਈ ਕਰਿਆ ਕਿਸੇ ਨੇ ਤੇ ਇਹ ਪ੍ਰਾਪਤੀ ਹੋ ਗਈ ਉਹਦੀ।
ਉਹ ਤਾਂ ਇਹੀ ਦੱਸ ਰਹੇ।
ਚਲੋ ਫਿਰ ਉਹ ਉਹਨੂੰ ਪ੍ਰਚਾਰੋ ਚੰਗੀ ਤਰ੍ਹਾਂ, ਉਹਨੂੰ ਕੌਮ ਨੂੰ ਦੱਸੋ ਤਾਂ ਕਿ ਉਹਦਾ ਕੋਈ ਦੁਕਾਨ ਤੇ ਆਵੇ ਉਹਦੀ ਸੌਦਾ ਲੈਣ। ਸਾਨੂੰ ਤਾਂ ਨਹੀਂ ਸਮਝ ਆਉਂਦੀ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਜੋ।
ਨਹੀਂ ਤੇ ਨਹੀਂ ਹੋਰ ਤਾਂ ਚਲੋ ਚੱਲ ਹੀ ਰਹੀ ਹੈ ਗੱਲਬਾਤ ਤਾਂ ਜੀ ਆਪਣੀ ਐਸਜੀਪੀਸੀ।
ਹੋਰ ਹੋਰ ਕੋਈ ਗੱਲਬਾਤ? ਹਾਂ ਹਾਂ, ਇਹ ਇਹਨੂੰ ਛੱਡ ਦਿਓ, ਇਹਨੂੰ ਛੱਡ ਦਿਓ।
ਹੂੰ
ਜਿਹੜਾ ਗੜਗੱਜ ਸਿੰਘ ਦੀ ਜਿਹੜੀ ਤੁਸੀਂ ਉਹ
ਤੁਹਾਨੂੰ ਇੰਨਾ ਗੰਭੀਰ ਮੁੱਦਾ ਨਹੀਂ ਲੱਗਦਾ ਇਹ ਪੰਥ ਲਈ, ਕੌਮ ਲਈ?
ਮੈਂ ਕਿਹਾ ਜੀ ਇਹਨਾਂ ਗੱਲਾਂ ਨੂੰ ਕੋਈ ਫਾਇਦਾ ਹੈ? ਇਹਨਾਂ ਗੱਲਾਂ ਨੂੰ ਕਰਨ ਕੋਈ ਤੱਤ ਨਿਕਲਣਾ ਇਹਨਾਂ ਗੱਲਾਂ ਚੋਂ? ਪਾਣੀ ਨੂੰ ਰਿੜਕਿਆ ਕੁਝ ਨਿਕਲਿਆ ਕੋਈ? ਪੋਖਰ ਨੀਰ ਵਰੋਲੀਏ ਮਾਖਣ ਨਹੀਂ ਰੀਸੇ, ਪਾਣੀ ਰਿੜਕਿਆ ਕਦੀ ਮੱਖਣ ਨਿਕਲਦਾ? ਇਹਨਾਂ ਗੱਲਾਂ 'ਚ ਕੋਈ ਫਾਇਦਾ? ਉਹ ਸ਼ਹੀਦ ਦੇ ਘਰ ਗਿਆ, ਜੇ ਨਾ ਜਾਊਗਾ ਤਾਂ ਫਿਰ ਸ਼ਹੀਦ ਭੁੱਖਾ ਮਰ ਜਾਣਾ ਸੀ, ਪਰਿਵਾਰ ਭੁੱਖਾ ਮਰ ਜਾਣਾ ਸੀ, ਉਹਨਾਂ ਨੂੰ ਉਹਨਾਂ ਦਾ ਸਨਮਾਨ ਨਹੀਂ ਸੀ ਹੋਣਾ, ਕੀ ਹੋ ਜਾਣਾ ਸੀ?
ਤੇ ਇਹ ਇਹ ਪ੍ਰਵਾਨ ਚੜ ਗਿਆ ਸ਼ਹੀਦ ਦੇ ਘਰ ਜਾਣ ਨਾਲ ਕਰਕੇ।
ਇਹ ਤਾਂ ਇਦਾਂ ਦਿਖਾ ਰਹੇ, ਕਹਿੰਦੇ ਪਹਿਲਾਂ ਤਾਂ ਇੰਨਾ ਵੀ ਨਹੀਂ ਕੀਤਾ।
ਮੈਂ ਕਿਹਾ ਦਿਖਾਈ ਜਾਣ, ਤੁਸੀਂ ਕੋਈ ਮਸਲੇ ਤੇ ਆਊਗਾ ਉਹ ਗੱਲ ਕਰੋ ਜਿਹਦੇ ਨਾਲ ਕੌਮ ਨੂੰ ਕੋਈ ਫਾਇਦਾ ਹੋਵੇ, ਜਿਹਦੇ ਨਾਲ ਕੋਈ ਤੱਕ ਹੋਵੇ।
ਮੈਂ ਮੈਂ ਉਹੀ ਉਸੇ ਗੱਲ ਤੇ ਆ ਰਿਹਾ, ਉਸੇ ਸਵਾਲ ਤੇ ਆ ਰਿਹਾ। ਫਿਰ ਕੌਮ ਦੀ ਆਪਾਂ ਚੜ੍ਹਦੀ ਕਲਾ, ਸਿੱਖ ਪੰਥ ਦੀ ਇਕਜੁੱਟਤਾ ਦੀ, ਏਕਤਾ ਦੀ ਗੱਲਾਂ ਲਈ ਜੇ ਜਥੇਦਾਰ ਨਹੀਂ ਕੁਝ ਕਰਦੇ ਲੱਗ ਰਹੇ ਆਪਾਂ ਨੂੰ, ਤੇ ਫਿਰ ਕੀ ਬਣੇਗਾ ਅੱਗੇ?
ਇਹ ਸਾਰਾ ਕੁਝ ਠੀਕ ਬਣੂਗਾ। ਤੁਸੀਂ ਇਸ ਵਿਸ਼ੇ ਤੇ ਗੱਲ ਕਰੋ ਜਿਹੜੀ ਜਿਹੜੀ ਕਰਨ ਆਏ ਹੋ ਤੁਸੀਂ।
ਜੀ।
ਉਹ ਇਹ ਜਿਹੜਾ ਇਸ ਗੜਗੱਜ ਸਿੰਘ ਨੇ ਸਾਡੀ ਕੌਮ ਨੂੰ ਪਾਰ ਨਹੀਂ ਲਾਉਣਾ।
ਤੁਹਾਨੂੰ ਬਿਲਕੁਲ ਮਤਲਬ ਨਾਨ ਡਿਜ਼ਰਵਿੰਗ ਬੰਦੇ ਲੱਗਦੇ ਨੇ ਉਹ।
ਫੇਰ ਉਹ ਗੱਲ ਕਰੋ, ਕੋਈ ਕੋਈ ਮਤਲਬ ਦੀ ਗੱਲ ਕਰੋ, ਕੋਈ ਕਿ ਬੰਦੇ ਦੀ ਗੱਲ ਕਰੋ, ਕਿਸੇ ਬੰਦੇ ਦੀ ਗੱਲ ਕਰੋ, ਉਹਦੀ ਕੋਈ ਉਹਦੀ ਔਕਾਤ ਹੋਵੇ ਉਹਦੀ ਗੱਲ ਕਰੋ।
ਅੱਛਾ, ਹੁਣ ਜਿਹੜੇ ਪੰਜਾਬ
ਤੁਸੀਂ ਕੀ ਐਵੇਂ ਟਾਈਮ ਵੇਸਟ ਕਰ ਰਹੇ?
ਅੱਛਾ ਸਰਕਾਰ ਜਿੱਥੇ ਜਿਹੜਾ ਹੁਣ ਕਹਿ ਰਹੀ ਆਪਾਂ ਇਹ ਵੱਡੇ ਦਿਹਾੜੇ ਜਿਹੜੇ ਆਪਾਂ ਮਨਾਵਾਂਗੇ।
ਇਹ ਦੇਖੋ ਜੀ, ਇਹ ਤੁਹਾਨੂੰ ਮੈਂ ਦੱਸਿਆ ਵੀ ਜਿਹੜੀਆਂ ਪਿਰਤਾਂ ਪਾਈਆਂ ਨੇ ਪ੍ਰਕਾਸ਼ ਸਿੰਘ badal ਤੇ ਉਹਦੇ ਪਰਿਵਾਰ ਨੇ, ਉਹ ਪਿਰਤਾਂ ਦੇ ਉੱਤੇ ਹੀ ਚੱਲਣ ਡਏ ਨੇ ਉਹ। ਤੇ ਉਹਨੇ ਸਾਡੀ ਕੌਮ ਦਾ ਸਭ ਤੋਂ ਸਰਵਉੱਚ ਤਖਤ ਸੀਗਾ, ਉਹਦਾ ਅਪਮਾਨ ਕੀਤਾ ਸੀ ਇਹ ਕੰਮ ਕਰਕੇ।
ਜੀ
ਉੱਥੋਂ ਮਨਾ ਕੀਤਾ ਗਿਆ ਸੀ ਇਹਨੇ। ਉੱਥੇ ਐ ਜਥੇਦਾਰ ਮੈਨੂੰ ਲਾਇਆ, ਪਾਸੇ ਕੀਤਾ Akal Takht ਤੋਂ, ਤੇ ਐਜ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਟੌਹੜਾ ਨੂੰ ਲਾਇਆ, ਤੇ ਲਾ ਕੇ ਆਪ ਦੱਸਿਆ ਕਿ ਮੈਂ ਮਨਾਉਣਾ, ਰੋਕੋ ਕੌਣ ਰੋਕਦਾ।
ਬਿਲਕੁਲ ਠੀਕ ਹੈ,
ਤੇ ਅੱਜ ਉਹ ਅੱਜ ਉਹ ਦੂਸਰੇ ਨੂੰ ਕਿਵੇਂ ਰੋਕ ਸਕਦਾ? ਦੂਸਰੀ ਸਰਕਾਰ ਦੇ ਸੀਐਮ ਨੂੰ ਕਿਵੇਂ ਰੋਕ ਸਕਦਾ? ਇਹਦੇ ਮੂੰਹ ਤੇ ਕੋਈ ਕਲਗੀ ਲੱਗੀ ਸੀ? ਇਹ ਪ੍ਰਕਾਸ਼ ਸਿੰਘ badal ਜਾਂ ਉਹਦੇ ਪੁੱਤਰ ਦੇ ਕਲਗੀ ਲੱਗੀ ਜਿਹੜੀ ਇਹਨਾਂ ਦੇ ਨਹੀਂ ਲੱਗੀ? ਖਾਸੀਅਤ ਕੀ ਹੈ? ਵਜ੍ਹਾ ਸਾਨੂੰ ਸਮਝ ਆਉਣੀ ਚਾਹੀਦੀ, ਕੌਮ ਨੂੰ ਸਮਝ ਆਉਣੀ ਚਾਹੀਦੀ। ਅੱਜ ਇਹ ਕਿਹਨੂੰ ਡਾਇਰੈਕਸ਼ਨ ਦੇ ਰਿਹਾ ਹੈ? ਅੱਜ ਅੱਜ ਅੰਮ੍ਰਿਤਪਾਨ ਕਰਕੇ ਆ ਫਲਾਨਾ ਕਰੋ। ਇੱਕ ਸਾਡੀ ਮਰਿਆਦਾ ਹੈ, ਸਾਡੇ ਗੁਰੂ ਦੀ ਮਰਿਆਦਾ ਹੈ ਕਿ ਕੋਈ ਸਿੱਖ ਜਾਂਦਾ, ਤਿਆਰੀ ਕਰਕੇ ਜਾਂਦਾ ਕਿ ਮੈਂ ਜੀ ਅੰਮ੍ਰਿਤਧਾਰੀ ਹੋਣਾ ਚਾਹੁੰਦਾ, ਪੰਜਾਂ ਸਿੱਖਾਂ ਅੱਗੇ ਪੇਸ਼ ਹੁੰਦਾ। ਪਹਿਲੀ ਗੱਲ ਤੇ ਸਾਰੀ ਜ਼ਿੰਦਗੀ ਨਿਕਲ ਗਈ ਇਹਦੇ ਪਿਓ ਦੀ badal ਦੀ, ਉਹ ਗਿਆ ਹੀ ਨਹੀਂ ਪੰਜਾਂ ਅੱਗੇ। ਤੇ ਜੇ ਗਿਆ ਹੀ ਲੋਕਾਂ ਨੇ ਲਾਹਨਤਾਂ ਪਾਈਆਂ ਕਿ ਤਿੰਨ ਸੌ ਸਾਲਾਂ ਤੇ ਤੂੰ ਮਨਾ ਲਿਆ, ਪਰ ਪੰਜਾਂ ਅੱਗੇ ਤੂੰ ਪੇਸ਼ ਹੀ ਨਹੀਂ ਹੋਇਆ ਕਦੀ। ਪੰਥ ਦਾ ਮਾਲਕ ਬਣਿਆ ਹੋਇਆ ਜਥੇਦਾਰ ਹਟਾ ਕੇ ਸਰਕਟ ਹਾਊਸ ਤੋਂ ਬਣਾਉਣ ਦੀ ਹਿੰਮਤ ਰੱਖਦਾ। ਤੇ ਇਹ ਇਹ ਸਿੱਖ ਤੇ ਸਾਚਾ। ਫਿਰ ਇਹ ਆਇਆ ਕੇਸਗੜ੍ਹ, ਇਹਨੂੰ ਨਵਾਂ ਜਥੇਦਾਰ ਜਿਹੜਾ ਇਹਨੇ ਸਰਕਟ ਹਾਊਸ ਬਣਾਇਆ ਪੂਰਨ ਸਿੰਘ, ਉਹ ਬਾਟਾ ਲੈ ਕੇ ਆਇਆ ਇਹਨੂੰ ਅੰਮ੍ਰਿਤਪਾਨ ਕਰਾਉਣ। ਉਹਦੀ ਹਿੰਮਤ ਨਹੀਂ ਪਈ ਇਹਨੂੰ ਕਹਿਣ ਦੀ ਤੇਰੀ ਧਰਮ ਪਤਨੀ ਕਿੱਥੇ। ਕਦੀ ਤੁਸੀਂ ਦੇਖਿਆ ਕੋਈ ਸਿੱਖ ਗੁਰੂ ਅੱਗੇ ਜਦੋਂ ਪੇਸ਼ ਹੁੰਦਾ ਤੇ ਆਪਣੀ ਧਰਮ ਪਤਨੀ ਨੂੰ ਉਹਦੀ ਮਰਜ਼ੀ ਅਨੁਸਾਰ ਘਰ ਬਿਠਾ ਕੇ ਆਵੇ ਤੇ ਆਪ ਆ ਕੇ ਕਹੇ ਮੈਨੂੰ ਅੰਮ੍ਰਿਤਪਾਨ ਕਰਾਓ?
ਪਰਿਵਾਰ ਸਮੇਤ ਆਓ।
ਔਰਤ ਨੇ ਅੰਮ੍ਰਿਤ ਨਹੀਂ ਛਕਿਆ ਤੇ ਬੰਦੇ ਦਾ ਅੰਮ੍ਰਿਤ ਕਿਸ ਕੰਮ ਤੇ? ਪਰ ਨਹੀਂ ਛਕਾਇਆ ਛਕਿਆ ਨਾ ਕਿਸੇ ਜਥੇਦਾਰ ਨੇ ਪੁੱਛਿਆ। ਇਹੋ ਜਿਹਾ ਗੜਗੱਜ ਸਿੰਘ ਉਹ ਸੀ, ਹਿੰਮਤ ਨਹੀਂ ਸੀ ਕਰ ਸਕਦਾ ਪੁੱਛਣ ਦੀ, ਕਿਉਂਕਿ ਲਾਲੇ ਗੋਲੇ ਸੀ, ਕਿਉਂਕਿ ਨੌਕਰ ਸੀ।
ਫਿਰ ਉਹਨੂੰ ਪੱਤਰਕਾਰਾਂ ਨੇ ਪੁੱਛਿਆ, ਤੁਹਾਡੇ ਵਰਗਿਆਂ ਨੇ, ਕਿ badal ਸਾਹਿਬ ਤੁਸੀਂ ਤੇ ਅੰਮ੍ਰਿਤਪਾਨ ਕਰ ਲਿਆ ਤੇ ਤੁਹਾਡੀ ਧਰਮ ਪਤਨੀ ਨੇ ਕਿਉਂ? ਕਹਿੰਦਾ ਜੀ ਉਹਨਾਂ ਦਾ ਹਾਲੀ ਮਨ ਨਹੀਂ ਮੰਨਿਆ।
ਜੀ।
ਤੇ ਹੁਣ ਇਹ ਹਰਸਿਮਰਤ ਦਾ ਮਨ ਮੰਨ ਗਿਆ? ਜੇ ਇਹਨੇ ਅੰਮ੍ਰਿਤਪਾਨ ਕੀਤਾ ਪ੍ਰਕਾਸ਼ ਸਿੰਘ badal ਦੇ ਪੁੱਤਰ ਨੇ, ਤੇ ਉਹਦੀ ਵਾਈਫ ਨੇ ਨਾਲ ਕੀਤਾ। ਗੜਗੱਜ ਸਿੰਘ ਨੇ ਚਸ਼ਮਾ ਲਾਇਆ, ਇਹਨੂੰ ਦੇਖਦਾ ਨਹੀਂ।
ਲੋਕ ਫਿਰ ਵੀ ਜਿਤਾ ਕੇ ਇਹਨਾਂ ਨੂੰ ਭੇਜਦੇ ਆ ਸੰਸਦ 'ਚ।
ਲੋਕ ਜੋ ਕਰਦੇ ਉਹ ਕਰਨ ਦਿਓ। ਮੈਂ ਮਰਿਆਦਾ ਮੈਂ ਮਰਿਆਦਾ ਦੀ ਗੱਲ ਕਰਦਾ, ਵੋਟ ਦੀ ਗੱਲ ਨਹੀਂ ਕਰਦਾ।
ਸਾਡੇ ਤੁਹਾਡੇ ਵਰਗੇ ਹੀ ਆ ਉਹ ਵੀ ਸਿੱਖ। ਹੂੰ
ਜੋ ਕੁਝ ਮੈਂ ਕਹਿ ਰਿਹਾ ਉਹ ਜੇ ਝੂਠ ਹੈ ਤਾਂ ਗੱਲ ਕਰੋ।
ਜੀ।
ਜਦੋਂ ਸਾਡੀ ਮਰਿਆਦਾ ਹੈ ਤੇ ਮਰਿਆਦਾ ਪੁਰਸ਼ੋਤਮ ਬਣ ਕੇ ਤੇ ਇਹਨੂੰ ਹੁਕਮ ਦਿੰਦਾ ਕਿ ਐਂ ਕਰੋ, ਇਹਨੂੰ ਸਰਕਾਰ ਨੂੰ ਮਨਾਉਣ ਨਹੀਂ ਦੇਣਾ, ਤੇ ਤੂੰ ਉਹਨੂੰ ਅੰਮ੍ਰਿਤਪਾਨ ਕਰਾ ਲਿਆ ਪਹਿਲਾਂ, ਦੂਸਰਿਆਂ ਨੂੰ ਉਪਦੇਸ਼ ਦਿੰਦਾ। ਇਹ ਸਾਡੀ ਤਾਣੀ ਜਿਹੜੀ ਵਿਗੜੀ ਹੈ, ਜਿਨ੍ਹਾਂ ਨੇ ਵਿਗਾੜੀ ਆ। ਇਹ ਅੱਜ ਤੁਸੀਂ ਦੇਖੋ, ਪ੍ਰਬੰਧਕ ਕਮੇਟੀ ਜਿਹੜੀ ਆ ਗੁਰੂ ਘਰ ਦੀ ਸਰਕਾਰ ਆ, ਜਿਸ ਸਰਕਾਰ ਤੋਂ ਗਰੀਬ ਦਾ ਭਲਾ ਹੋਣਾ, ਗਰੀਬ ਦੇ ਭਲੇ ਕਰਕੇ ਹੀ ਸਿੱਖ ਜਿਹੜੇ ਨੇ ਦਸਵੰਧ ਦਿੰਦੇ ਨੇ।
ਜੀ,
ਦਸਵੰਧ ਦਿੰਦੇ ਨੇ ਇਸ ਕਰਕੇ ਕਿ ਗਰੀਬ ਬੱਚਾ ਹੈ ਕੋਈ, ਤੇ ਉਹਦੀ ਐਜੂਕੇਸ਼ਨ ਹੋ ਜਾਵੇ, ਕੋਈ ਗਰੀਬ ਹੈ ਉਹਦਾ ਇਲਾਜ ਨਹੀਂ ਹੋ ਸਕਦਾ, ਉਹ ਫ੍ਰੀ ਹੋ ਜਾਵੇ, ਕੋਈ ਯਾਤਰੂ ਆ ਤੇ ਉਹਨੂੰ ਕਮਰਾ ਮਿਲ ਜਾਵੇ, ਉਹਦੀ ਦੇਖ ਰੇਖ ਹੋ ਜਾਵੇ।
ਲੋੜਵੰਦ ਦੀ ਜ਼ਰੂਰਤ ਪੂਰੀ ਹੋਵੇ,
ਗੁਰੂ ਘਰ ਦੀਆਂ ਜ਼ਮੀਨਾਂ ਜਾਇਦਾਦਾਂ ਸਾਂਭੀਆਂ ਰਹਿਣ, ਉਹਨਾਂ ਨੂੰ ਮੇਨਟੇਨ ਰੱਖ ਕੇ ਰੱਖਿਆ ਜਾਵੇ। ਪਰ ਕਦੀ ਤੁਸੀਂ ਸੁਣਿਆ ਕਿਸੇ ਸੰਸਥਾ ਦੇ ਸੰਸਥਾ ਦਾ ਮਾਲਕ ਹੋ ਕੇ, ਖਾਸ ਕਰਕੇ ਗੁਰੂ ਘਰ ਦੀ ਸੰਸਥਾ ਦਾ ਮਾਲਕ ਹੋ ਕੇ, ਤੋਂ ਲੀਜ਼ ਤੇ ਲੈ ਕੇ ਜ਼ਮੀਨ ਤੇ ਆਪਣੇ ਨਾਂ ਦੀ ਸੰਸਥਾ ਬਣਾ ਲਿਆ, ਆਪਣੀ ਟਰਸਟ ਬਣਾ ਕੇ ਆਪਣੀ ਸੰਸਥਾ ਖੜੀ ਕਰ ਲਈ? ਮੀਰੀ ਪੀਰੀ ਅਕੈਡਮੀ ਬਣਾਈ ਇਹਨੇ badal ਨੇ,
ਇੱਕ ਕਿਸਮ ਦਾ ਕਾਰੋਬਾਰ ਕਹਿ ਲਓ ਤਾਂ ਤੁਸੀਂ।
ਸੌ ਕਰੋੜ ਰੁਪਈਆ
ਹੂੰ
ਉਹਦੇ ਤੇ ਕਮੇਟੀ ਦਾ ਲਵਾ ਲਿਆ।
ਜੀ।
ਲੀਜ਼ ਤੇ ਬਾਅਦ ਪਹਿਲਾਂ ਲਈ ਤੇ ਸੌ ਕਰੋੜ ਬਾਅਦ ਚ ਲੱਗਾ। ਵੀ ਜੇ ਸੌ ਕਰੋੜ ਕਮੇਟੀ ਦਾ ਹੀ ਲਵਾਉਣਾ ਹੈ ਤੇ ਤੂੰ ਲੀਜ਼ ਤੇ ਲਈ ਹੈ ਤੇ ਕਿਉਂ ਲਈ ਹੈ? ਨੜਿਨਵੇਂ ਸਾਲ ਦੀ ਲੀਜ਼ ਤੇ ਲੈਣ ਦਾ ਮਤਲਬ ਜ਼ਮੀਨ ਮੇਰੀ ਹੈ ਸੌ ਸਾਲ ਲਈ, ਉਹਨੂੰ ਤੁਸੀਂ ਰੋਕ ਨਹੀਂ ਸਕਦੇ।
ਹੂੰ ਬਿਲਕੁਲ ਠੀਕ ਹੈ,
ਤੇ ਜਦੋਂ ਉਹ ਲੈ ਲਈ, ਮੀਰੀ ਪੀਰੀ ਅਕੈਡਮੀ ਬਣਾ ਲਈ, ਬੋਰਡ ਲਾਤਾ, ਤੇ ਉਹਦੇ ਤੇ ਜਿਹੜਾ ਸੌ ਕਰੋੜ ਰੁਪਈਆ ਲੱਗਾ ਉਹ ਕਮੇਟੀ ਦਾ ਲੱਗਾ, ਕਿਉਂ ਲਵਾਇਆ? ਫਿਰ ਅੱਜ ਦੀ ਤਰੀਕ 'ਚ ਜਦੋਂ ਹਰਿਆਣਾ ਦੇ ਵਿੱਚ ਉਹ ਜਾਇਦਾਦ ਆ, ਅੱਜ ਦੀ ਤਰੀਕ 'ਚ ਹਰਿਆਣਾ ਕਮੇਟੀ ਕੋਲ ਅਧਿਕਾਰ ਨਹੀਂ ਕਿ ਉਹ ਉਹਦੇ ਲਈ ਬਜਟ ਪਾਸ ਕਰੇ, ਉਹਨੂੰ ਹੱਥ ਲਾਵੇ। ਉਹ badal ਪਰਿਵਾਰ ਦੀ ਹੈ। ਤੇ badal ਪਰਿਵਾਰ ਦੀ ਸੰਸਥਾ ਲਈ ਅੱਠ ਕਰੋੜ ਰੁਪਈਏ ਦਾ ਬਜਟ 'ਚ ਅੱਠ ਕਰੋੜ ਰੁਪਈਏ ਦਾ ਰੱਖਿਆ ਗਿਆ, ਰਾਖਵਾਂ ਰੱਖਿਆ ਗਿਆ ਉਸ ਮੀਰੀ ਪੀਰੀ ਅਕੈਡਮੀ ਲਈ।
ਰੱਖ ਦਿੱਤਾ ਗਿਆ। ਹੂੰ
ਉਹਦੀ ਵਜ੍ਹਾ ਸਾਡੀ ਕੌਮ ਨੂੰ ਤੇ ਧੋ ਕੇ ਧੋ ਕੇ ਰੱਖ ਦਿੱਤਾ ਇਹਨਾਂ ਨੇ, ਨਿਚੋੜ ਕੇ ਰੱਖ ਦਿੱਤਾ।
ਅੱਜ ਨੰਗਾ ਚਿੱਟਾ ਲੋਕਾਂ ਨੂੰ ਪਤਾ ਹੈ ਕਿ ਇਹ ਮੀਰੀ ਪੀਰੀ ਅਕੈਡਮੀ ਹਰਿਆਣੇ 'ਚ ਆ, ਹਰਿਆਣਾ ਦੀ ਕਮੇਟੀ ਬਣ ਚੁੱਕੀ ਹੈ ਤੇ ਬਜਟ ਪਾਸ ਹੋਏ ਇੱਥੇ ਹੋ ਰਿਹਾ।
ਜੀ, ਔਰ ਇਸ ਪਰਿਵਾਰ ਤੇ
ਹੁਣ ਇਹ ਪ੍ਰਧਾਨ ਦੱਸੇ ਵੀ ਇਹ ਜਿਹੜਾ ਬਜਟ ਪਾਸ ਕਰ ਰਿਹਾ ਹੈ ਅੱਠ ਕਰੋੜ ਰੁਪਈਆ ਇੱਕ ਸਾਲ ਵਾਸਤੇ, ਹਰ ਸਾਲ ਕਰਦਾ, ਪਰ ਅੱਜ ਤੇ ਕਮੇਟੀ ਬਣ ਗਈ, ਅੱਜ ਤੇ ਨੰਗਾ ਹੋ ਗਿਆ।
ਹੂੰ ਹੂੰ
ਪਹਿਲਾਂ ਤੇ ਇਹ ਸੀਗਾ ਨਹੀਂ ਜੀ ਉਹ ਹਰਿਆਣੇ ਦਾ ਵਿੱਚ ਹੀ ਹੈ ਜੀ, ਕਮੇਟੀ ਦਾ ਹੀ ਆ, ਪਰ ਅੱਜ ਤੇ ਨੰਗਾ ਹੋ ਗਿਆ।
ਇੱਕੋ ਹੀ ਹੈ। ਹਾਂ, ਵੀ punjab ਦਾ ਪੈਸਾ ਹਰਿਆਣੇ 'ਚ।
Punjab ਦਾ ਪੈਸਾ ਹਰਿਆਣੇ 'ਚ ਜਾ ਰਿਹਾ, ਹਰਿਆਣਾ ਕਮੇਟੀ ਨੂੰ ਅਧਿਕਾਰ ਨਹੀਂ ਉੱਥੇ ਕੁਝ ਕਰਨ ਦਾ।
ਹੂੰ
ਤੁਹਾਨੂੰ ਕਿਵੇਂ ਮਿਲਿਆ? ਤੁਸੀਂ ਹਰਿਆਣਾ ਦੇ ਵਿੱਚ ਜਾਇਦਾਦ ਦੀ ਦੇਖ ਰੇਖ ਕਰ ਸਕਦੇ ਹੋ ਐਜ ਪ੍ਰਬੰਧਕ ਕਮੇਟੀ ਦੇ ਪ੍ਰਧਾਨ? ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ?
ਬਿਲਕੁਲ
ਕਿਉਂਕਿ ਉਹ ਜਾਇਦਾਦ badal ਦੀ ਹੈ, ਉਹਨੇ ਲੀਜ਼ ਤੇ ਲਈ ਹੋਈ ਹੈ।
ਬਿਲਕੁਲ।
ਪੈਂਤੀ ਕਰੋੜ ਦਾ ਹੁਣ ਇਹਨਾਂ ਪਲਾਟ ਲੈ ਲਿਆ ਦਿੱਲੀ ਜਾ ਕੇ ਪ੍ਰਬੰਧਕ ਕਮੇਟੀ ਨੇ। ਉੱਥੇ ਇੱਕ ਬਣਾਉਣਗੇ ਦਫ਼ਤਰ, ਇੱਕ ਬਣਾਉਣਗੇ ਗੈਸਟ ਹਾਊਸ। ਉਹ ਕਮੇਟੀ ਨੂੰ ਉਹਦਾ ਕੀ ਲਾਭ, ਸੰਗਤ ਨੂੰ ਉਹਦਾ ਕੀ ਲਾਭ?
ਉਹ ਤਾਂ ਕਹਿ
ਪੈਂਤੀ ਕਰੋੜ ਦਾ ਪਲਾਟ ਲਿਆ, ਸੱਤ ਨੰਬਰ ਕੋਠੀ ਦਾ ਨਾਂ ਪਲਾਟ ਹੈ, ਨੰਬਰ ਦਾ ਨੰਬਰ ਹੈ, ਸਾਊਥ ਵੈਸਟ ਸਾਊਥ ਜਾਂ ਵੈਸਟ ਪਟੇਲ ਨਗਰ ਦੇ ਵਿੱਚ ਉਹ ਜਾਇਦਾਦ ਹੈ। ਪੈਂਤੀ ਕਰੋੜ ਦਾ ਪਲਾਟ ਹੈ, ਪੈਂਤੀ ਚਾਲੀ ਕਰੋੜ ਉੱਤੇ ਲਾਉਣਗੇ, ਚਾਲੀ ਪੰਜਾਹ ਕਰੋੜ ਵਿੱਚੋਂ ਖਾਣਗੇ।
ਹੂੰ ਸੌ ਡੇਢ ਸੌ ਸੌ ਡੇਢ ਸੌ ਕਰੋੜ ਰੁਪਏ ਲਾ ਦੇਣਗੇ।
ਜਾਇਦਾਦ badal ਦੀ, ਜਾਇਦਾਦ badal ਦੀ।
ਬਿਲਕੁਲ ਠੀਕ ਹੈ।
ਇਹ ਇਹ ਸਾਰਾ ਕੁਝ ਹੋ ਰਿਹਾ, ਪਰ ਨਾ ਸਾਡੀ ਸਰਕਾਰ ਆਡਿਟ ਕਰ ਰਹੀ ਹੈ, ਨਾ badal ਦੇ ਹੁੰਦਿਆਂ ਕਿਸੇ ਦੀ ਹਿੰਮਤ ਪਈ ਉੱਥੇ ਆਡਿਟ ਕਰਨ ਦੀ, ਨਾ ਕੋਈ Akal Takht ਤੋਂ ਪੁੱਛ ਸਕਦਾ ਇਹਨਾਂ ਨੂੰ।
ਹੂੰ
Akal Takht ਦਾ ਜਥੇਦਾਰ ਹੋਵੇ।
ਸਰਕਾਰਾਂ ਵੇਸਲੀਆਂ ਹੁਣ ਤਾਂ ਨਹੀਂ ਆਪਾਂ ਕਹਿ ਸਕਦੇ ਹੈਗੀਆਂ।
ਦੇਖੋ ਜੀ, ਵੇਸਲੀਆਂ ਹੋਣ ਜਾਂ ਨਾ ਹੋਣ, ਜਦੋਂ ਤੁਸੀਂ ਉੱਥੇ ਆਡਿਟ ਹੀ ਨਹੀਂ ਹੋਇਆ ਇੰਨਿਆਂ ਸਾਲਾਂ ਤੋਂ, ਸਰਕਾਰੀ ਅਫਸਰ ਨੂੰ ਉੱਥੇ ਵੜਨ ਹੀ ਨਹੀਂ ਦਿੱਤਾ badal ਦੇ ਰਾਜ 'ਚ ਜਦੋਂ ਤੱਕ ਕੋਈ ਕਮੇਟੀ ਰਹੀ ਹੈ, ਅੱਜ ਤੱਕ ਵੀ ਨਹੀਂ ਗਿਆ ਕੋਈ, ਨਹੀਂ ਗਿਆ ਕੋਈ, ਕੋਈ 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 ਆਡਿਟ ਨਹੀਂ ਹੋ ਰਿਹਾ।
ਜੀ ਜੀ, ਹੁਣ ਵੀ ਨਹੀਂ,
ਆਡਿਟ ਕਰ ਰਹੇ ਉਹਨਾਂ ਦੇ ਮਰਜ਼ੀ ਦੇ ਬੰਦੇ। ਜੇ ਆਡਿਟ ਹੋ ਰਿਹਾ ਤੇ ਜਿਹੜੇ ਮੈਂ ਆਰੋਪ ਲਾ ਰਿਹਾ, ਮੈਂ ਕੈਮਰੇ ਤੇ ਲਾ ਰਿਹਾ,
ਭਾਵੇਂ ਮਾਂ ਸਬੂਤ ਹੋਣਗੇ ਤੁਹਾਡੇ ਕੋਲ ਸਾਰੇ।
ਇਹਦੇ ਲਈ ਤੁਸੀਂ ਮੇਰੇ ਤੇ ਕੇਸ ਕਰ ਸਕਦੇ ਹੋ, ਮੈਨੂੰ ਪਤਾ, ਪਰ ਕਰੋ, ਜੇ ਮੈਂ ਝੂਠ ਬੋਲਦਾ ਤਾਂ ਕਰੋ, ਤੇ ਇਹਦੇ ਸੰਗਤ ਨੂੰ ਜਵਾਬ ਦਿਓ ਕਿਉਂ ਹੋ ਰਿਹਾ।
ਬਿਲਕੁਲ ਬਿਲਕੁਲ। ਹੂੰ
ਅਸੀਂ ਤੇ ਹੁਣ ਡਾਂਗਾ ਫੜ ਕੇ ਥੋੜਾ ਲੜਾਂਗੇ, ਅਸੀਂ ਤਾਂ ਰੌਲਾ ਹੀ ਪਾ ਸਕਦੇ ਹਾਂ ਨਾ।
ਬਿਲਕੁਲ ਠੀਕ ਹੈ।
ਤੋ ਇਹ ਇਹ badal ਪਰਿਵਾਰ ਸਿੱਖ ਕੌਮ ਨੂੰ ਨਿਚੋੜ ਕੇ ਸੁੱਟ ਗਿਆ। ਸਾਡੇ ਗਰੀਬ ਬੱਚੇ ਅੱਜ ਈਸਾਈ ਬਣ ਰਹੇ ਨੇ, ਸਾਡੇ ਗਰੀਬ ਦਾ ਇਲਾਜ ਨਹੀਂ ਹੋ ਰਿਹਾ।
ਗੁਰਦਾ ਗੁਰਦਾਸਪੁਰ ਭਰਿਆ ਪਿਆ।
ਜਿਹੜੀਆਂ ਜਾਇਦਾਦਾਂ ਗੁਰੂ ਸਾਹਿਬ ਜੀ ਦੀਆਂ ਮਹਿੰਗੀਆਂ ਹੋ ਚੁੱਕੀਆਂ, ਬਾਰਾਂ ਬਾਰਾਂ ਕਰੋੜ ਦਾ ਕਿੱਲਾ, ਸੌ ਸੌ, ਆ ਜਿਹੜਾ ਜਿਹੜੀ ਜਾਇਦਾਦ badal ਨੇ ਲਈ ਆ, ਇਹ ਸੌ ਸੌ ਕਰੋੜ ਦਾ ਕਿੱਲਾ
ਜੀ,
ਮਾਰਕੰਡਾ ਜੀਟੀ ਰੋਡ ਦੇ ਉੱਤੇ ਆ, ਸਤਾਈ ਚੌਵੀ ਏਕੜ ਜ਼ਮੀਨ, ਇਹ ਮਾਲਕ ਬਣ ਗਿਆ ਉਹ। ਨੱਬੇ ਨੜਿਨਵੇਂ ਸਾਲ ਬਾਅਦ ਕੌਣ, ਕਿਹਦੀ ਪਾਤਸ਼ਾਹੀ ਤੇ ਕਿਹਦਾ ਰਾਜ ਤੇ ਕਿਹਦੀ ਪਰਜਾ, ਕਿਹਨੇ ਪੁੱਛਣਾ?
ਕਿਹਨੇ ਪੁੱਛਣਾ? ਹੂੰ
ਇਹ ਜਾਇਦਾਦਾਂ ਤਬਾਦਲੇ ਵੀ ਹੋ ਰਹੇ ਆ।
ਤੀਹ ਲੱਖ ਦਾ, ਪੈਂਤੀ ਲੱਖ ਦਾ ਕਿੱਲਾ ਲੈ ਕੇ ਤੇ ਉਹਨੂੰ ਉਹ ਜਿਹਨੂੰ ਤੋਂ ਲਿਆ ਉਹ ਤੋਂ ਬਾਰਾਂ ਕਰੋੜ ਦਾ, ਪੰਦਰਾਂ ਕਰੋੜ ਦਾ ਕਿੱਲਾ ਉਹਨੂੰ ਦੇ ਰਹੇ, ਤਬਾਦਲੇ ਵੀ ਹੋ ਰਹੇ ਆ।
ਐਕਸਚੇਂਜ।
ਗੁਰੂ ਘਰ 'ਚ ਪੂਰੇ ਦਾ ਪੂਰਾ ਸਾਰਾ ਕੁਝ ਆ ਗਿਆ। ਤੋ ਇਹ ਸਾਡੀ ਕੌਮ ਨੂੰ ਸਿਉਂਕ ਲੱਗੀ ਹੋਈ ਹੈ badal ਪਰਿਵਾਰ। badal ਪਰਿਵਾਰ ਨੂੰ ਜਿੰਨੀ ਦੇਰ ਸਿੱਖ ਜਿਹੜੇ ਨੇ ਇਸ ਅਦਾਰੇ ਚੋਂ ਬਾਹਰ ਨਹੀਂ ਕਰਦੇ, ਉਨੀ ਦੇਰ ਤੱਕ ਸਾਡੀ ਕੋਈ ਸੰਸਥਾ ਨਹੀਂ ਬਚਣੀ। ਜਿਹੜਾ ਜਿਹੜਾ amritsar ਦੇ ਵਿੱਚ ਇਤਿਹਾਸਕ ਸਾਡੀ ਸੰਸਥਾ ਹੈ ਖਾਲਸਾ ਕਾਲਜ amritsar, ਉਹ ਅੱਜ ਖਾਲਸਾ ਕਾਲਜ ਨਹੀਂ ਰਿਹਾ, ਉਹ ਯੂਨੀਵਰਸਿਟੀ ਖਾਲਸਾ ਯੂਨੀਵਰਸਿਟੀ ਦੇ ਨਾਂ ਹੇਠ ਤਬਦੀਲ ਹੋ ਚੁੱਕਾ ਤੇ ਉਹਦੇ ਮਾਲਕ ਬਣ ਚੁੱਕੇ ਨੇ ਮਜੀਠੀਆ ਪਰਿਵਾਰ।
ਜੀ ਜੀ
ਕਿਸੇ ਦੀ ਹਿੰਮਤ ਹੈ ਤਾਂ ਲੈ ਕੇ ਦਿਖਾ ਦੇ। ਇਹ ਗੜਗੱਜ ਨੂੰ ਸਮਝਾਓ ਕਿ ਉੱਥੇ ਬੋਲ, ਜੇ ਕੌਮ ਦਾ ਭਲਾ ਕਰ, badal ਪਰਿਵਾਰ ਦਾ ਭਲਾ ਨਾ ਕਰ, ਕੌਮ ਦਾ ਭਲਾ ਕਰ। ਜੇ ਪੁੱਛਣਾ ਕਿਸੇ ਨੂੰ ਕਿ ਅੰਮ੍ਰਿਤਧਾਰੀ ਕੀ ਹੁੰਦਾ ਤੇ ਉੱਥੇ ਪੁੱਛ ਵੀ ਤੁਹਾਡੇ ਚੋਂ ਕਿੰਨੇ ਅੰਮ੍ਰਿਤਧਾਰੀ ਨੇ, ਮਜੀਠੀਆ ਪਰਿਵਾਰ ਚੋਂ ਕਿੰਨੇ ਅੰਮ੍ਰਿਤਧਾਰੀ ਜਿਹੜੀ ਰਹਿਣ ਲੱਗੀ ਉੱਥੇ ਮੈਂਬਰ ਬਣਦੀ। badal ਦੇ ਮੁੰਡੇ ਦੇ ਸਮੇਤ ਜਿਹੜੀ ਯੂਨੀਵਰਸਿਟੀ ਬਣੀ, badal ਦਾ ਮੁੰਡਾ ਹੀ ਮੈਂਬਰ ਬਣਿਆ, ਹਰਸਿਮਰਤ ਵੀ ਬਣੀ, ਉਹਦੇ ਦੋ ਭਰਾ ਬਣੇ, ਉਹਦਾ ਬਾਪ ਬਣਿਆ,
ਆਪਣਾ ਹੀ ਪਰਿਵਾਰ ਹੈ ਸਾਰਾ।
ਆਪਣਾ ਪਰਿਵਾਰ ਸਾਰਾ। ਤੇ ਇਹ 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 ਗੜਗੱਜ ਸਿੰਘ ਉਹਨੂੰ ਪੁੱਛੇ ਜਾ ਕੇ ਵੀ ਤੂੰ ਅੰਮ੍ਰਿਤਪਾਨ ਕੀਤਾ, ਤੂੰ ਇਹ ਕੌਮ ਦੀ ਸੰਸਥਾ ਦਾ ਮਾਲਕ ਕਿਵੇਂ ਬਣ ਗਿਆ? ਇਹ ਜਿਹੜੀਆਂ ਚੰਗੀਆਂ ਭਲੀਆਂ ਚੱਲ ਰਹੀਆਂ, ਸਕੂਲ ਚੱਲ ਰਹੇ ਨੇ, ਸੰਸਥਾਵਾਂ ਚੱਲ ਰਹੀਆਂ, ਉਹਨਾਂ ਦੇ ਮਾਮਾ ਚੰਦੂ ਬਣ ਰਿਹਾ, ਉਪਦੇਸ਼ ਦੇ ਰਿਹਾ ਜਾ ਕੇ। ਇਹ ਕਿੰਨੀ ਦੇਰ ਚੱਲਣਗੇ? ਇਹ ਹੁਣ ਨਹੀਂ ਚੱਲਣੇ। ਲੋਕ ਜਦੋਂ ਗਿਰੇਵਾਨ ਫੜ ਕੇ ਬਾਜ਼ਾਰ 'ਚ ਖੜਾ ਕਰ ਲੈਣਗੇ, ਉਦੋਂ ਇਹਨੂੰ ਪਤਾ ਲੱਗੂਗਾ ਵੀ ਇਹ ਕਿੱਥੋਂ ਕਿਹੋ ਜਿਹਾ ਜਥੇਦਾਰ ਹੈ।
ਮੈਂ ਤੁਹਾਡੇ ਲਿਹਾਜ਼ ਨਾਲ ਫਿਰ ਜਥੇਦਾਰ ਹਵਾਰਾ ਵਰਗਿਆਂ ਜਦੋਂ ਮੁਤਵਾਜੀ ਜਥੇਦਾਰ ਲਾ ਦਿੱਤਾ ਜਾਂਦਾ, ਉਹ ਠੀਕ ਹੈ ਸਿਸਟਮ?
ਦੇਖੋ ਜੀ, ਠੀਕ ਹੈ ਜਾਂ ਗਲਤ ਹੈ ਮੈਨੂੰ ਨਹੀਂ ਪਤਾ, ਜੋ ਹੁਣ ਸੀਟ ਤੇ ਜੋ ਕੁਝ ਹੋ ਰਿਹਾ ਮੈਂ ਉਹਦੀ ਗੱਲ ਕਰਦਾ।
ਤੇ ਆਪਾਂ ਨੂੰ ਸਭ ਕੁਝ ਪਤਾ ਵੀ ਹੈ ਇਸ ਚੀਜ਼ ਦਾ ਵੀ ਕੀ ਕੀ ਹਲੇ ਵੀ ਕਰੀ ਜਾ ਰਿਹਾ, ਹਲੇ ਵੀ ਆਪਾਂ ਇਹਨਾਂ ਦੇ ਬੰਧਨ 'ਚ ਜਕੜੇ ਹੋਏ ਆ।
ਕਾਹਦਾ ਹਾਂ ਹਾਂ
ਇੱਕੋ ਇੱਕ ਹੱਲ ਹੈ ਇਹਦਾ, ਵੋਟਾਂ ਦੁਬਾਰਾ ਪੈਣ ਹੋਣ ਤੇ
ਵੋਟਾਂ ਦੁਬਾਰਾ ਪੈਣ ਤੇ ਹੱਲ ਹੋਵੇ। ਹੁਣ ਉੱਥੇ ਬੰਦੂਕਾਂ ਨਾਲ ਲੜਾਂਗੇ ਅਸੀਂ, ਖੂਨ ਖਰਾਬਾ ਕਰਾਂਗੇ ਆਪਸ ਵਿੱਚ, ਫਿਰ ਤੁਸੀਂ ਇਹਨੂੰ ਜਾਇਜ਼ ਠਹਿਰਾਓਗੇ? ਇਹ ਜਦੋਂ ਸਾਡਾ ਰਾਈਟ ਹੈ, ਇੱਕ ਹਰੇਕ ਸਿੱਖ ਦਾ ਰਾਈਟ ਹੈ ਉਹ ਆਪਣੀ ਵੋਟ ਦਾ ਇਸਤੇਮਾਲ ਕਰੇ, ਉਹਨੂੰ ਕਿਉਂ ਨਹੀਂ ਕਰਨ ਦਿੱਤਾ ਜਾਂਦਾ?
ਸੰਵਿਧਾਨਕ ਹੱਕ ਹੈ।
ਹੋਰ ਕੁਛ?
ਠੀਕ ਹੈ ਜੀ। ਸੋ ਵਾਕਈ ਕੁਲਦੀਪ ਸਿੰਘ ਗੜਗੱਜ ਹੁਣੀ ਆਪਣੀ ਡਿਊਟੀ ਕਿੱਦਾਂ ਦੀ ਨਿਭਾ ਰਹੇ ਨੇ, ਬੜੇ ਆਪਾਂ ਕਹੀਏ ਤੱਤੇ ਬੋਲ ਜਿਹੜੇ ਨੇ Jathedar Ranjit Singh ਜੀ ਉਹਨਾਂ ਨੇ ਬੋਲੇ ਨੇ, ਤੇ ਉਹ ਕਹਿ ਰਹੇ ਨੇ ਕਿ ਬਿਲਕੁਲ ਵੀ ਸਹੀ ਤੌਰ ਤੇ ਆਪਣੀ ਉਹ ਡਿਊਟੀ ਨਿਭਾ ਰਹੇ। ਕੌਮ ਨੂੰ ਪਤਾ ਹੈ, ਪੰਥ ਨੂੰ ਪਤਾ ਹੈ ਕਿ ਸਾਡੇ ਵਿੱਚ ਅੱਜ ਕੱਲ ਹੋ ਕੀ ਰਿਹਾ, ਤੇ ਇੱਕੋ ਇੱਕ ਹੱਲ ਹੈਗਾ, ਛੇਤੀ ਤੋਂ ਛੇਤੀ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ, ਨਵੇਂ ਮੈਂਬਰ ਚੁਣ ਕੇ ਆਣ, ਤੇ ਹਲੇ ਵੀ ਜੋ ਸਿੱਧੇ ਸ਼ਬਦਾਂ 'ਚ ਕਹਿਣਾ ਜਿਹੜੀ ਸਿਉਂਕ ਇਹ ਚਿੰਬੜੀ ਹੋਈ ਹੈ ਇਹਨੂੰ ਉਤਾਰਨਾ ਬਹੁਤ ਜ਼ਰੂਰੀ ਹੈ, ਤਾਂ ਹੀ ਕਿਤੇ ਕੌਮ ਦਾ ਪੰਥ ਦਾ ਭਲਾ ਸੰਭਵ ਹੈ। ਜਥੇਦਾਰ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।